ਵਿਆਹ ਕਾਹਦਾ ਆ ਗਿਆ ਨਾ, ਕੰਮ ਹੀ ਨਹੀਂ ਮੁੱਕਦੇ ਹੈਗੇ। ਕਦੇ ਉਹੀ ਗੱਲ, ਕੋਈ ਕੰਮ ਹੋ ਜਾਂਦਾ, ਕਦੇ ਕੋਈ ਕੰਮ ਹੋ ਜਾਂਦਾ। ਚਲੋ ਤਾਂ ਦੇਖੀ ਜਾਊ, ਪਹਿਲਾਂ ਬੇਬੇ ਨੂੰ ਪੁੱਛਦੀ ਆ ਮੈਂ ਗੱਡੀ ਦਾ। ਬੇਬੇ, ਤੂੰ ਨਾ ਮਾੜਾ ਜਿਹਾ ਮੇਰੇ ਨਾਲ ਕੋਈ ਕਰਾ ਦੇ ਕੰਮ ਧੰਦਾ, ਹੁਣ ਵਿਆਹ ਤਾਂ ਤੂੰ ਵੀ ਮੇਰੇ ਨਾਲ ਹੀ ਜਾਣਾ।
ਹਾਂ ਭਾਈ, ਜਾਣਾ ਤਾਂ ਹੈਗਾ ਭਾਈ ਵਿਆਹ ਮੈਂ ਨਾਲ, ਹੁਣ ਦੇਖ ਤੇਰੇ ਸਾਹਮਣੇ ਫਿਰ ਪਸ਼ੂ ਵੀ ਸਾਂਭਣੇ ਨੇ, ਨੀਰੇ ਚਾਰੇ ਵੀ ਪਾਉਣੇ ਨੇ। ਹੁਣ ਫਿਰ ਚੱਲ ਤੂੰ ਉਧਰ ਦੀ ਤਿਆਰੀ ਕਰ ਲੈ ਵਿਆਹ ਦੀ।
ਤੇ ਨਾਲੇ ਮੇਰੀ ਗੱਲ ਸੁਣ ਬੇਬੇ, ਪਸ਼ੂਆਂ ਦਾ ਸਾਰਾ ਪ੍ਰਬੰਧ ਆਪਾਂ ਨਾ ਕਰਕੇ ਜਾਵਾਂਗੇ। ਹਰਪ੍ਰੀਤ ਨੂੰ ਕਹੇ ਜੀ ਮਾੜਾ ਜਿਹਾ ਹਰਾ ਚਾਰਾ ਪਾ ਦੂਗੀ, ਕਿਤੇ ਵਿਚਾਰੇ ਭੁੱਖੇ ਖੜੇ ਰਹਿਣ।
ਭਾਈ ਹਰਪ੍ਰੀਤ ਆਪ ਤੇਰੇ ਨਾਲ ਹੀ ਜਾਣਾ, ਉਹਦੇ ਤੇ ਇਕੱਠੀਆਂ ਤੇ ਜਾਣਾ ਪ੍ਰੋਗਰਾਮ ਤੇ, ਉਹਨੇ ਆਪਦੇ ਉੱਥੇ ਜਾਣਾ ਪੇਕੀ ਤੇ ਤੂੰ ਆਪਦੇ ਜਾਣਾਗਾ।
ਉਹਨੇ ਕੀ ਲੈਣ ਜਾਣਾ ਹੁਣ ਪੇਕੀ ਬੇਬੇ? ਮੈਂ ਤਾਂ ਗੱਡੀ ਪੁੱਛਣ ਜਾਂਦੀ ਸੀਗੀ।
ਨਾ ਭਾਈ ਗੱਡੀ ਨਹੀਂ, ਗੱਡੀ ਤਾਂ ਦੇਖ ਲੈ ਭਾਈ, ਹੁਣ ਪੁੱਛਣਾ ਕਰਨਾ ਤੇਰੀ ਮਰਜ਼ੀ ਹੈ।
ਹਾਂ।
ਤੇ ਗੱਡੀ ਉਹ ਲੈ ਕਿਤੇ ਉਹ ਨਾ ਲੈ ਕੇ ਜਾਣ, ਸਾਂਝੀ ਗੱਡੀ ਆਪਣੀ ਤਾਂ ਤਾਂ ਮੈਂ ਸਾਨੂੰ ਕਹਿਣੀ ਹੁੰਨੀ ਆ ਵੀ ਸਾਂਝੀ ਚੀਜ਼ ਨਾ ਭਾਈ ਰੱਖੋ।
ਨਾ ਬੇਬੇ ਮੇਰੀ ਗੱਲ ਸੁਣ, ਇਹ ਆਏ ਵਾਰੀ ਹਰੇਕ ਪ੍ਰੋਗਰਾਮ ਤੇ ਗੱਡੀ ਤੇ ਜਾਂਦੇ ਆ, ਜੇ ਐਤਕੀ ਮੋਟਰਸਾਈਕਲ ਤੇ ਵਗ ਜਾਣਗੇ ਫੇਰ ਕੀ ਜੋ ਮੇਰੇ ਭਰਾ ਦਾ ਵਿਆਹ ਗਾ। ਅੱਛਾ ਮੈਂ ਕਾਹਦੇ ਤੇ ਜਾਊਂਗੀ ਫਿਰ?
ਤੁਸੀਂ ਤਾਂ ਭਾਈ ਭਾਵੇਂ ਮੋਟਰਸਾਈਕਲ ਤੇ ਵਗ ਜਾਓ, ਮੈਂ ਤੈਨੂੰ ਦੱਸਾਂ ਗੱਲ, ਪਰ ਉਹ ਨਹੀਂ ਮੋਟਰਸਾਈਕਲ ਤੇ ਜਾਂਦੀ ਹਰਪ੍ਰੀਤ।
ਐਂ ਤਾਂ ਕਿਵੇਂ ਨਹੀਂ ਜਾਂਦੀ, ਪੁੱਛ ਕੇ ਤਾਂ ਮੈਂ ਆਪੇ ਲੈ ਜਾਊਂਗੀ ਗੱਡੀ। ਚੱਲ ਕੋਈ ਨਾ, ਤੂੰ ਨਾ ਇੰਨੀ ਟੈਨਸ਼ਨ ਕਰ, ਤੂੰ ਐਂ ਕਰੀ ਮੇਰੇ ਨਾਲ ਜਾ ਕੇ ਵਿਆਹ ਤੋਂ ਤੂੰ ਦੂਜੇ ਦਿਨ ਆ ਜੀ, ਆਪਣੇ ਪਸ਼ੂਆਂ ਦਾ ਲੋਟ ਨਹੀਂ ਹੋਣਾ। ਇੱਕ ਦਿਨ ਤਾਂ ਮਸਾਂ ਪਾ ਦੂਗੀ ਹਰਾ ਚਾਰਾ, ਫੇਰ ਨਹੀਂ ਪਾਉਣਾ ਇਹਨੇ।
ਨਾ ਚੱਲ ਕੋਈ ਨਾ ਭਾਈ, ਮੈਂ ਤਾਂ ਆਏ ਨਹੀਂ ਪਤਾ, ਮੈਂ ਤਾਂ ਹੱਥ ਨੂੰ ਹੀ ਆ ਜਾ ਉਹਨੇ।
ਤੇ ਨਾਲੇ ਦਿਨ ਦੇ ਦਿਨ ਤਾਂ ਨਹੀਂ ਜਾਣਾ ਬੇਬੇ। ਨਾ ਮੇਰੀ ਗੱਲ ਸੁਣ, ਜਿੱਦੇ ਆਪਾਂ ਤੁਰਨਾ ਉਦੀ ਤੁਰਨਾ ਹਰਪ੍ਰੀਤ ਨੇ ਵੀ।
ਉਦੀ ਜਾਣਾ ਭਾਈ ਉਹਨਾਂ ਨੇ ਵੀ, ਇਕੱਠੇ ਹੀ ਆ ਗਿਆ ਸਾਨੂੰ ਵਿਆਹ, ਵਿਆਹ ਇਕੱਠੇ ਹੀ ਆ ਗਿਆ ਸਾਨੂੰ ਦੋਨੇ ਘਰਾਂ ਨੂੰ।
ਇਹ ਵੀ ਬੜਾ ਪੰਗਾ ਹੋ ਗਿਆ। ਨਾ ਬੇਬੇ ਹੈਗਾ ਵੀ ਆ ਕਿ ਸਾਡੀ ਰੀਸ ਨਾ ਉਹੀ ਤੁਰ ਪੈਂਦੀ ਆ।
ਭਾਈ ਐ ਤਾਂ ਮੈਨੂੰ ਪਤਾ ਨਹੀਂ ਵੀ ਭਾਈ ਉਹੀ ਜੇ ਤੁਹਾਡੇ ਸਰੀਕੇ ਦੀ ਮਾਰੀ ਵੀ ਆਦੀ ਹੋਊਗੀ ਵੀ ਗੱਡੀ ਨਾ ਮੰਗ ਲੈਣ ਤੇ ਕਿਤੇ ਕੋਈ ਭਾਈ ਆਈ ਨਾ ਪੱਤਾ ਸੱਤਾ ਮਾਰਦੀ ਹੋਵੇ।
ਨਾ ਗੱਡੀ ਨਾ ਮੰਗ ਲੈਣਾ, ਤੇ ਗੱਡੀ ਕਿਹੜਾ ਇਹ ਆਪਦੇ ਪੇਕਿਆਂ ਤੋਂ ਲਈ ਆ, ਸਾਂਝੀ ਗੱਡੀ, ਅਸੀਂ ਵੀ ਅੱਧੇ ਪੈਸੇ ਪਾਏ ਆ ਗੱਡੀ 'ਚ।
ਗੱਡੀ ਤਾਂ ਭਾਈ ਹੁਣ ਹੈ ਤਾਂ ਸਾਂਝੀ, ਹੁਣ ਮੈਂ ਆਖੀ ਤਾਂ ਜਾਂਦੇ ਵੀ ਗੱਡੀ ਤਾਂ ਆਪਣੀ ਸਾਂਝੀ ਆ ਇਹ, ਪਰ ਕੋ ਤੁਸੀਂ ਜਾਣਾ ਹੁੰਦਾ ਫਿਰ ਥੋੜਾ ਜਿਹਾ ਕਲੇਸ਼ ਕਰ ਲੈਂਦੀ ਹੈਗੀ।
ਹੁਣ ਚੱਲ ਫੇਰ ਕੀ ਹੋ ਗਿਆ? ਨਾ ਕਲੇਸ਼ ਕਰਨ ਨੂੰ ਫਿਰ ਇਹਨੇ ਕੀ ਉਹੀ ਗੱਲ, ਗੱਡੀ ਮੁੱਲ ਖਰੀਦੀ ਹੈ ਕੱਲੀ ਨੇ, ਆਪਣੇ ਜਗ੍ਹਾ ਹੈ ਨਹੀਂ ਇੰਨੀ, ਤਾਂ ਕਰਕੇ ਇੱਧਰ ਖੜਾ ਦਿੰਨੇ ਆ। ਇਹਨੂੰ ਤਾਂ ਐ ਹੋ ਜਾਂਦਾ ਵੀ ਚੱਲ ਇੱਥੇ ਖੜੀ ਹੈ ਸਾਡੀ ਹੈ।
ਚਲ ਫਿਰ ਤੂੰ ਜਾਇਆ ਭਾਈ, ਮੈਂ ਤਾਂ ਨਹੀਂ ਪੁੱਛਦੀ, ਆਖੂਗੀ ਤੂੰ ਮੂਹਰੇ ਆ ਜਾਨੀ ਆ ਹਰੇਕ ਚੀਜ਼ ਨੂੰ, ਤੇ ਤੂੰ ਜਾ ਕੇ ਆ,
ਮੇਰ ਤੇਰ ਜੀ ਬਾਲੀ ਕਰਦੀ ਹੈ ਬੇਬੇ ਇਹ। ਚੱਲ ਕੋਈ ਨੀ ਮੈਂ ਜਾ ਕੇ ਆਉਣੀ ਆ, ਮੈਂ ਪੁੱਛਦੀ ਆ ਉਹਨੂੰ ਜਾ ਕੇ।
ਜਾ ਤੂੰ ਜਾ ਕੇ ਆ, ਤੂੰ ਆਪ ਜਾ ਥੋੜਾ।
ਜੇ ਮੈਨੂੰ ਗੱਡੀ ਤੋਂ ਜਵਾਬ ਜਬੂਬ ਦੇਤਾ ਨਾ, ਮੇਰੀ ਗੱਲ ਸੁਣ, ਕੱਲ ਤੇਰੇ ਸਿਰ ਤੇ ਸਿੱਟ ਦੂੰ ਹੀਲਾ, ਤੈਂ ਕਰਨਾ ਗੱਡੀ ਤਾਂ, ਮੈਂ ਗੱਡੀ ਬਿਨਾਂ ਵਿਆਹ ਨਹੀਂ ਜਾਂਦੀ।
ਚੱਲ ਕੋਈ ਨਾ, ਤੂੰ ਤੇਰਾ ਫੇਰ ਹੁਣ ਤਾਂ ਪੁੱਛ ਕੇ ਆ, ਜੇ ਮੈਂ ਜਾਨੀ ਆ ਆਖੂਗੀ ਵੀ ਪੇਕੀ ਦਾ ਵਿਆਹ ਰਾਜਵੀਰ ਨੇ ਜਾਣਾ ਤੇ ਵੀ ਮੂਹਰੇ ਇਹ ਫਿਰਦੀ ਹੈਗੀ,
ਤੇ ਜਦੋਂ ਤੂੰ ਮੇਰੇ ਚੁੱਲ੍ਹੇ ਤੇ ਮੂਹਰੇ ਤੂੰ ਹੀ ਫਿਰਨਾ ਬੇਬੇ, ਹੋਰ ਕਿਹਨੇ?
ਫਿਰ ਆਏ ਆਖੂਗੀ ਵੀ ਆਪਣਾ ਆਈ ਪੁੱਛਣ।
ਚੱਲ ਕੋਈ ਨੀ, ਕੇਰਾ ਮੈਂ ਜਾਨੀ ਆ ਪੁੱਛਣ, ਤੂੰ ਕਰ ਲੈ ਕੰਮ।
ਤੇ ਤੂੰ ਜਾ ਕੇ ਆ ਕੇ ਪੁੱਛ ਕੇ ਆ, ਮੈਂ ਕਰਦੀ ਆ ਕੰਮ।
ਹਰਪ੍ਰੀਤ, ਉਰੇ ਆ, ਮੇਰੀ ਗੱਲ ਸੁਣ। ਉਹ ਮੈਂ ਤਾਂ ਨਾ ਮੈਂ ਤਾਂ ਮਾੜਾ ਜਿਹਾ ਸੱਥ 'ਚ ਜਾ ਕੇ ਆਉਣਾ, ਤੇ ਮੈਂ ਤੈਨੂੰ ਐਂ ਦੱਸਦਾ ਸੀਗਾ, ਉਹ ਗੱਡੀ 'ਚ ਨਾ ਹੁਣ ਮੈਂ ਟੈਂਕੀ ਫੁੱਲ ਹੀ ਕਰਾ ਲਿਆ ਆ ਰੋਜ਼ ਰੋਜ਼ ਨਾ।
ਕੀ ਕਹਿੰਦੇ ਹੋ? ਕੀ? ਨਾ ਤੇਰਾ ਦਿਮਾਗ ਖਰਾਬ ਹੈ, ਗੱਡੀ ਦੀ ਟੈਂਕੀ ਫੁੱਲ ਕਰਾ ਲਿਆ?
ਨਾ ਕੀ ਗੱਲ?
ਤੈਨੂੰ ਨਹੀਂ ਪਤਾ ਵੀ ਹੁਣ ਰਾਜਵੀਰ ਨੇ ਵਿਆਹ ਜਾਣਾਗਾ, ਗੱਡੀ ਲੈ ਜਾ ਕੇ ਤੇਲ ਮਚਾ ਕੇ ਖੜਾ ਜਾਂਦੇ ਹੋ, ਤੇਲ ਉਹ ਪਵਾਉਂਦੇ ਨਹੀਂ।
ਉਹ ਮੇਰੀ ਗੱਲ ਸੁਣ ਲੈ, ਕੋਈ ਨਾ ਹਨੇਰੇ ਸਵੇਰੇ ਲੋੜ ਪੈ ਜਾਂਦੀ ਹੈ, ਤੇਲ ਤਾਂ ਗੱਡੀ 'ਚ ਪੂਰੀ ਚਾਹੀਦਾ ਹੈ।
ਹਾਂ,
ਉਹ ਜੇ ਰਾਜਵੀਰ ਕੇ ਲਿਜਾਣਗੇ ਤੇਲ ਤਾਂ ਪਾਉਣਗੇ ਉਹ, ਤੇਲ ਤੇ ਹੀ ਚੱਲਦੀ ਹੈ ਗੱਡੀ, ਪਾਣੀ ਥੋੜੋ ਚੱਲਦੀ ਹੈ।
ਨਾ ਜਦੋਂ ਹੁਣ ਤੂੰ ਟੈਂਕੀ ਭ- ਭਰਾ ਲਿਆ ਇਹਦੀ ਫੁੱਲ ਕਰਾ ਲਿਆ, ਉਹ ਤੇਲ ਕਿੱਥੇ ਪਵਾਉਣਗੇ? ਉਹ ਤਾਂ ਇਹੀ ਤੇਲ ਮਚਾਉਣਗੇ ਹੁਣ।
ਉਹ ਮੈਂ ਨਾ ਬਾਈ ਨੂੰ ਸਾਰੀ ਗੱਲ ਸਮਝਾਈ ਹੈ, ਮੈਂ ਕਿਹਾ ਟੈਂਕੀ ਤਾਂ ਫੁੱਲੀ ਕਰਾ ਕੇ ਰੱਖਣੀ ਚਾਹੀਦੀ ਹੈ, ਜਿਹੜਾ ਲਿਜਾਇਆ ਕਰੂਗਾ ਉਹੀ ਟੈਂਕੀ ਫੁੱਲ ਕਰਾ ਦਿਆ ਕਰੂਗਾ।
ਤੇ ਫਿਰ ਲਿਜਾਣੀ ਤਾਂ ਉਹਨਾਂ ਨੇ ਸੀ, ਟੈਂਕੀ ਫੁੱਲ ਉਹਨਾਂ ਨੇ ਕਰਾਉਣੀ ਸੀ, ਤੂੰ ਕਿਉਂ ਕਰਾ ਕੇ ਲਿਆਇਆ ਵੀ?
ਉਹ ਮੈਂ ਤਾਂ ਐਂ ਕਰਾ ਕੇ ਲਿਆਇਆ, ਜਦੋਂ ਨਾ ਮੈਂ ਗੱਡੀ ਲਈ ਜਾਂਦਾ ਉਹ ਮੈਨੂੰ ਐਂ ਕਹਿ ਜਾਂਦੇ ਨੇ ਅਖੇ ਤੂੰ ਤੇਲ ਨਹੀਂ ਪਵਾਇਆ। ਹੁਣ ਟੈਂਕੀ ਫੁੱਲ ਦੀ ਫੁੱਲ ਹੀ ਰੱਖਣੀ ਹੈ, ਜਿਹੜਾ ਲਿਜਾਊਗਾ ਉਹੀ ਤੇਲ ਪਵਾ ਕੇ ਲਿਆਊਗਾ।
ਜਾ ਜਾ ਤੂੰ ਸੱਤ ਚ ਜਾਇਆ, ਜਿਹੜਾ ਲਿਜਾਊਗਾ ਉਹੀ ਪਵਾ ਕੇ ਲਿਆਊਗਾ। ਪਵਾ ਕੇ ਤੂੰ ਲੈ, ਮਚਾ ਕੇ ਉਹ ਖੜਾਉਣਗੇ। ਮੇਰੇ ਕੋਲੇ ਤਰੀਕਾ ਹੈਗਾ, ਮੈਂ ਤੈਨੂੰ ਦੱਸਾਂ।
ਉਹ ਤੇਰੇ ਦਿਮਾਗ 'ਚ ਕਿਉਂ ਨਹੀਂ ਗੱਲ ਆਉਂਦੀ?
ਐਂ ਕਰ, ਮੈਨੂੰ ਕੋਈ ਪੈਪ ਦੇ, ਪੈਪ ਲਾ ਕੇ ਮੈਂ ਤਾਂ ਤੇਲ ਕੱਢਦੀ ਆ ਗੱਡੀ ਚੋਂ।
ਨਹੀਂ ਨਹੀਂ, ਤੂੰ ਇਹ ਗੱਲ ਨਾ ਕਰ।
ਮੈਂ ਤਾਂ ਤੇਲ ਕੱਢੂੰਗੀ।
ਟੈਂਕੀ ਫੁੱਲ ਦੀ ਹੁਣ ਫੁੱਲ ਹੀ ਰਿਹਾ ਕਰੂ, ਆਪ ਹੀ ਪਾਉਣਗੇ ਉਹ, ਉਹਨਾਂ ਨੂੰ ਪਤਾ ਨਹੀਂਗਾ ਵੀ ਤੇਲ ਤੇ ਚੱਲਦੀ ਹੈ ਗੱਡੀ।
ਜਾਂ ਤਾਂ ਦੇਖ ਮੈਂ ਜਾਂ ਤਾਂ ਮੈਂ ਟੈਂਕੀ ਫੁੱਲ ਕਰੀ ਤੇਰੀ ਕੱਢੂੰਗੀ ਤੇਲ, ਮੈਂ ਤਾਂ ਬੂੰਦ ਨਹੀਂ ਛੱਡਦੀ ਵਿੱਚ।
ਉਹ ਮੈਂ ਤੈਨੂੰ ਗੱਲ ਸਾਰੀ ਸਮਝਾਉਣਾ, ਤੇਰੇ ਦਿਮਾਗ 'ਚ ਗੱਲ ਨਹੀਂ ਆਉਂਦੀ।
ਹਾਂ ਬਾਈ ਪਵਾ ਲਿਆ ਮੈਂ ਫਿਰ। ਹਾਂ
ਜਿਹੜਾ ਅੱਡੋ ਅੱਡੀ ਤੇਲ ਪਵਾਉਣਾ ਨਾ, ਕੋਈ ਥੋੜਾ ਮਚਾਉਂਦਾ, ਕੋਈ ਬਾਹਲਾ ਮਚਾਉਂਦਾ, ਉਹ 'ਚ ਆਪਣਾ ਨੁਕਸਾਨ ਹੋ ਜਾਂਦਾ। ਆਪਾਂ ਤਾਂ ਤੇਲ ਪਵਾਉਣੇ ਆ ਵੱਧ, ਬਾਈ ਕੇ ਪਵਾਉਂਦੇ ਆ ਘੱਟ। ਹੁਣ ਟੈਂਕੀ ਉਹ ਭਰਾ ਦੇਣਗੇ, ਟੈਂਕੀ ਮੈਂ ਭਰਾ ਕੇ ਗੱਡੀ ਖੜਾਤੀ, ਇਹ ਐਂ ਟੈਂਕੀ ਭਰੀ ਰਹੂਗੀ ਬਸ।
ਜਾ ਜਾ ਅੜਿਆ, ਤੂੰ ਜਾ ਕੇ ਆ ਸੱਥ ਚ ਕੰਮ ਕੀ ਜਾਨਾ, ਤੈਨੂੰ ਮੈਂ ਦੱਸਦੀ ਆ। ਟੈਂਕੀ ਫੁੱਲ ਦਾ ਤਾਂ ਹੁਣ ਟੈਂਕੀ ਤੇ ਫੁੱਲ ਕਰਾ ਲਿਆ ਨਾ, ਮੈਨੂੰ ਇਹ ਚੋਂ ਤੇਲ ਕੱਢਣਾ ਆਉਂਦਾ ਵੀ ਤੇਲ ਨਿਕਲਦਾ ਕਿੱਥੋਂ ਦੀ ਹੈ। ਮੋਟਰਸਾਈਕਲ ਦੇ ਤਾਂ ਪੈਪ ਜੀ ਲਾ ਲਾ, ਉੱਥੋਂ ਦੀ ਨਿਕਲਿਆ ਆਉਂਦਾ। ਇਹਦਾ ਤੇਲ ਦੱਸ ਹੁਣ ਕਿੱਥੋਂ ਦੀ ਨਿਕਲੂਗਾ? ਇਹਦਾ ਹੁਣ ਟੈਂਕੀ ਭਰੀ ਪਈ ਹੈ, ਇਹਦਾ ਤਾਂ ਹੁਣ ਇੱਕੋ ਹੀ ਇਲਾਜ ਹੈ, ਜੇ ਰਾਜਵੀਰ ਆਈ ਗੱਡੀ ਪੁੱਛਣ, ਬਸ ਉਹਨੂੰ ਜਵਾਬ ਦੇ ਦਿਆਂ। ਜਵਾਬ ਵੀ ਉਹਨੂੰ ਤਰੀਕੇ ਨਾਲ ਦੇਊਂਗੀ ਵੀ ਦੇਖ ਭੈਣੇ, ਤੇਰੇ ਭਰਾ ਦਾ ਵਿਆਹ ਆ ਗਿਆ ਤੇ ਮੇਰੇ ਭਰਾ ਦੀ ਸਾਲੀ ਦਾ ਵਿਆਹ ਆ ਗਿਆ, ਗਾਹਾਂ ਕੌਣ ਪੁੱਛਦਾ ਜਾ ਕੇ ਵੀ ਮੈਂ ਤਾਂ ਉੱਥੇ ਜਾਣਾ ਹੈਗਾ, ਸਾਨੂੰ ਤਾਂ ਉਹਨਾਂ ਨੇ ਕਾਰਡ ਦੇਤਾ, ਖੜੇ ਪੈਰ ਦੇਤਾ, ਹੁਣ ਜਾਣਾ ਪਊਗਾ।
ਲੈ ਜਾ ਕੇ ਆਵਾਂ ਇਹਦੇ ਕੋਲੇ। ਉਹ ਮੈਂ ਮਰ ਜਾ, ਚੁੰਨੀਆਂ ਇੰਨੀਆਂ ਡਾਈ ਕਰਵਾਈ ਬੈਠੀ ਐ, ਲੈ ਕੀ ਸੋਹਣੀਆਂ ਲਿਆਈ ਬੈਠੀ ਐ। ਪਰ ਇਹ ਤਾਂ ਰੋਜ਼ ਦਾ ਕੰਮ ਐ, ਇਹ ਤਾਂ ਰੋਜ਼ ਲਿਆਉਂਦੀ ਐ ਕੁਛ ਨਾ ਕੁਛ। ਕਿੱਧਰ ਗਈ ਹੁਣ? ਤਾਂ ਉਰੇ ਜੇ ਖੜੀ ਸੀਗੀ, ਮੈਨੂੰ ਦੇਖ ਕੇ ਪਾਸੇ ਹੋ ਗਈ। ਹਰਪ੍ਰੀਤ ਆਈ, ਮਾੜਾ ਜਿਹਾ ਕੰਮ ਸੀਗਾ ਮੈਨੂੰ।
ਹਾਂ ਆ ਗਈ ਭੈਣੇ।
ਮੈਂ ਨਾ ਐਂ ਕਹਿੰਦੀ ਸੀ, ਐਂ ਤਾਂ ਦੇਖ ਤੈਨੂੰ ਪਤਾ ਹੀ ਆ ਵੀ ਮੈਂ ਵਿਆਹ ਜਾਣਾਗਾ, ਤੇ ਅਸੀਂ ਨਾ ਤੜਕੇ ਤੁਰਨਾਗਾ।
ਹਾਂ ਪਤੀ ਹੈ ਭੈਣੇ।
ਬਾਈ ਨੂੰ ਐਂ ਕਹਿੰਦੀ ਮਾੜਾ ਜਿਹਾ ਗੱਡੀ ਤੇ ਕੱਪੜਾ ਜਿਹਾ ਮਾਰ ਕੇ ਖੜਾ ਦੂਗਾ।
ਤੜਕੇ ਵਿਆਹ 'ਚ ਤਾਂ ਹਾਲੇ ਤਿੰਨ ਦਿਨ ਪਏ ਐ,
ਹਾਂ। ਨਹੀਂ, ਫਿਰ ਮੈਂ ਤਾਂ ਪਹਿਲਾਂ ਜਾਊਂਗੀ ਨਾ।
ਪਹਿਲਾਂ ਜਾਏਂਗੀ? ਅੱਛਾ ਤੂੰ ਦੇਖ ਰਾਜਵੀਰ, ਕੋਈ ਮੈਂ ਤੈਨੂੰ ਲਾ ਕੇ ਤਾਂ ਗੱਲ ਕਹਿੰਦੀ ਨਹੀਂ ਨਾ, ਮੈਂ ਕੋਈ ਤੈਨੂੰ ਜਵਾਬ ਦਿੰਨੀ ਆ।
ਹਾਂ।
ਦੇਖ ਭੈਣੇ, ਮੈਨੂੰ ਨਹੀਂ ਸੀ ਪਤਾ ਵੀ ਮੇਰੇ ਭਰਾ ਦੀ ਸਾਲੀ ਦੇ ਵਿਆਹ ਸੱਦਣਗੇ ਜਾਂ ਨਾ ਸੱਦਣਗੇ।
ਅੱਛਾ
ਅੜੀਏ ਦੇਖ, ਮੇਰੇ ਭਰਾ ਦੀ ਸਾਲੀ ਦਾ ਆ ਗਿਆ ਵਿਆਹ, ਅਸੀਂ ਤਾਂ ਉੱਥੇ ਜਾਣਾ,
ਅੱਛਾ, ਤੁਸੀਂ ਕਦੋਂ ਜਾਣਾ?
ਅਸੀਂ ਕੱਲ ਨੂੰ ਜਾਣਾ।
ਤੇ ਫਿਰ ਤੁਸੀਂ ਕੱਸ ਦੇ ਹੋਰ ਵਗ ਜਾਓ, ਮੋਟਰਸਾਈਕਲ ਤੇ ਵਗ ਜਾਓ। ਹੁਣ ਤੈਨੂੰ ਪਤਾ ਮੈਂ ਤਾਂ ਗੱਡੀ ਲੈ ਕੇ ਜਾਊਂਗੀ, ਆਏ ਵਾਰੀ ਗੱਡੀ ਤੁਸੀਂ ਲੈ ਜਾਂਦੇ ਹੋ।
ਦੇਖ ਭੈਣੇ, ਤੇਰੇ ਆ ਇੱਕ ਜਵਾਕ, ਤੂੰ ਤਾਂ ਵਿਚਾਲੇ ਬਹਾ ਕੇ ਮੋਟਰਸਾਈਕਲ ਤੇ ਵਗ ਜਾਏਂਗੀ। ਬਾਈ ਨੂੰ ਕਹਿ ਦੇ ਮੋਟਰਸਾਈਕਲ ਤੇ ਵਗ ਚੱਲ। ਮੇਰੇ ਦੋ ਜਵਾਕ ਨੇ, ਅਸੀਂ ਦੋ ਜਵਾਕ ਕਿਵੇਂ ਲਮਕਾਈਏ?
ਨਾ ਗੱਲ ਤਾਂ ਐ ਐ, ਗੱਲ ਜਵਾਕ ਦੀ ਨਹੀਂ ਹੈਗੀ।
ਹਾਂ
ਸੁਖਦੀਪ ਦੀ ਟੌਰ ਬਣੂਗੀ। ਹੁਣ ਕੀ ਕਹਿਣਗੇ ਅਗਲੇ ਦੇ ਸਹੁਰੇ ਵੀ ਕਾਹਦੇ ਮੋਟਰਸਾਈਕਲ ਤੇ ਆ ਗਿਆ, ਲੈ ਵਿਆਹ ਆਇਆ।
ਨਾ ਫਿਰ ਸਾਡੀ ਕਿਹੜਾ ਭਈ ਬੇਇੱਜ਼ਤੀ ਨਹੀਂ ਹੁੰਦੀ? ਮੇਰੇ ਭਰਾ ਦੇ ਸਹੁਰੀ ਗਾਂ ਜਾ ਕੇ ਸਾਡੀ ਬੇਇੱਜ਼ਤੀ ਹੋਊ, ਉਹਦੀ ਸਾਲੀ ਦਾ ਵਿਆਹ ਹੈਗਾ, ਸਾਨੂੰ ਤਾਂ ਹੁਣ ਜਾਣੀ ਪਊ।
ਹੁਣ ਦੇਖ ਮੇਰੀ ਗੱਲ ਸੁਣ, ਜਾਂ ਤਾਂ ਅਗਲੇ ਨੂੰ ਜਵਾਬ ਦਿਓ, ਨਹੀਂ ਆਪਦਾ ਕੋਈ ਹੱਲ ਕਰੋ, ਗੱਡੀ ਤਾਂ ਅਸੀਂ ਲੈ ਕੇ ਜਾਵਾਂਗੇ।
ਐ ਕਿਵੇਂ ਲੈ ਕੇ ਜਾਏਂਗੀ ਜੋ ਸਾਡੇ ਘਰੇ ਗੱਡੀ ਖੜੀ ਹੈ? ਗੱਡੀ ਦੇਖ ਭੈਣੇ ਅਸੀਂ ਲੈ ਕੇ ਜਾਵਾਂਗੇ, ਮੈਂ ਤੈਨੂੰ ਇੱਕ ਵਾਰੀ ਕਹਤਾ।
ਅੱਛਾ, ਜੇ ਤੁਹਾਡੇ ਘਰੇ ਗੱਡੀ ਖੜੀ ਆ ਤਾਂ ਫਿਰ ਤੁਸੀਂ ਰੱਖ ਲਈ ਗੱਡੀ, ਸਾ- ਸਾਡਾ ਵੀ ਅੱਧਾ ਗੱਡੀ 'ਚ ਸਾਂਝੀ ਗੱਡੀ ਹੈਗੀ।
ਫਿਰ ਸਾਂਝੀ ਤਾਂ ਹੈਗੀ, ਹੁਣ ਜੋ ਸਾਂਝੀ ਪ੍ਰੋਗਰਾਮ ਆ ਗਿਆ ਫਿਰ ਹੁਣ ਤਾਂ ਜਾਣੀ ਪਊ ਖੜਾਉਣ ਵੇਲੇ।
ਕੋਈ ਨੀ, ਸੋਨੂੰ ਤਾਂ ਰੋਜ਼ ਹੀ ਆਉਂਦੇ ਨੇ ਪ੍ਰੋਗਰਾਮ।
ਮੈਨੂੰ ਐ ਦੱਸ, ਜਦੋਂ ਖੜਾਉਣੀ ਹੁੰਦੀ ਹੈ ਉਦੋਂ ਤੂੰ ਕਹਿੰਦੀ ਮੇਰੇ ਘਰੇ ਮਿੱਟੀ ਆਉਂਦੀ ਹੈ, ਮੇਰੇ ਘਰੇ ਰੇਤਾ ਆਉਂਦਾ ਹੈ। ਨਹੀਂ ਅਸੀਂ ਉਹਨੂੰ ਸਾਫ਼ ਨਹੀਂ ਕਰਦੇ।
ਨਾ ਫਿਰ ਮੈਂ ਮੇਰੀ ਗੱਲ ਸੁਣ, ਖੜਾਉਣ ਨੂੰ ਕੀ ਹੈ, ਗੱਡੀ ਮੈਂ ਖੜਾ ਲਾਂ, ਮੈਂ ਤਾਂ ਰੇਤੇ ਰਾਵੇ ਮਾਰੀ ਕਹਿਣੀ ਆ, ਇੰਨੀ ਮਹਿੰਗੀ ਗੱਡੀ ਹੈ, ਜੇ ਰੇਤਾ ਰਾਵੇ ਪੈ ਗਿਆ ਖਰਾਬ ਹੋ
ਦੇਖ ਭੈਣੇ, ਇੱਥੇ ਅੰਦਰ ਲਾ ਕੇ ਰੱਖਦੇ ਆ, ਸਾਰਾ ਦਿਨ ਤੇਰਾ ਬਾਈ ਨਮਾਉਂਦਾ ਧਮਾਉਂਦਾ, ਜੇ ਜੀ ਸਾਡੇ ਘਰੇ ਖੜੀ ਹੁੰਦੀ ਅਸੀਂ ਸਾਂਭਦੇ ਵੀ ਆ ਇਹਨੂੰ।
ਨਾ ਫਿਰ ਲੈ ਕੇ ਵੀ ਰੋਜ਼ ਤੁਸੀਂ ਜਾਂਦੇ ਹੋ, ਅਸੀਂ ਤਾਂ ਉਹੀ ਗੱਲ, ਕਦੇ ਮੋਟਰਸਾਈਕਲ ਤੇ ਬਾਗੇ, ਕਦੇ ਮੈਂ ਤੇ ਬੇਬੇ ਬੱਸ ਤੇ ਬਾਗੀਆਂ। ਹੁਣ ਭਾਈ ਸਾਨੂੰ ਸਰਦਾ ਨਹੀਂ, ਵਿਆਹ 'ਚ ਤਾਂ ਸਾਨੂੰ ਗੱਡੀ ਲਿਜਾਣੀ ਪਊਗੀ।
ਲੈ ਏਡੀ ਕਿੱਡੀ ਕੁ ਗੱਲ ਆ, ਫਿਰ ਬੱਸ ਤੇ ਵਗ ਜਾ, ਵਿਆਹ ਜਦੋਂ ਅੱਗੇ ਬੱਸ ਤੇ ਵਗ ਜਾਨੀ ਐ।
ਨਾ ਤੂੰ ਪ੍ਰੋਗਰਾਮ ਤੇ ਫਿਰ ਬੱਸ ਤੇ ਵਗ ਜਾ, ਤੂੰ ਨਹੀਂ ਜਾਂਦੀ ਬੱਸ ਤੇ, ਮੈਨੂੰ ਕਹਿਨੀ ਆ।
ਤੂੰ ਤਾਂ ਦੇਖ ਆਪਦੇ ਪੇਕੀ ਜਾਣਾ, ਜੇ ਮੈਂ ਆਪਦੇ ਪੇਕੀ ਜਾਣਾ ਹੁੰਦਾ ਮੈਂ ਬੱਸ ਤੇ ਵਗ ਜਾਂਦੀ, ਮੈਂ ਤਾਂ ਇਹਦੇ ਭਰਾ ਦੇ ਸਹੁਰੀ ਜਾਣਾ।
ਤੂੰ ਮੇਰੀ ਗੱਲ ਸੁਣ, ਭਰਾ ਦੇ ਸਹੁਰੀ ਜਾ ਚਾਹੇ ਭੈਣ ਦੇ ਸਹੁਰੀ ਜਾ, ਤੇ ਤੂੰ ਨਾ ਆਪਦਾ ਮੋਟਰਸਾਈਕਲ ਤੇ ਵਗ ਜਾਓ, ਤੇ ਗੱਡੀ ਤਾਂ ਅਸੀਂ ਲੈ ਕੇ ਜਾਵਾਂਗੇ। ਅਸੀਂ ਇਹਨੂੰ ਹੁਣੀ ਲੈ ਕੇ ਜਾਂਦੇ ਆ ਘਰੇ, ਸਾਫ਼ ਸੂਫ ਕਰ ਲਾਂਗੇ ਆਪੇ।
ਐ ਕਿਵੇਂ ਲੈ ਜਾਏਂਗੀ ਅੜੀਏ? ਘਰੇ ਮੇਰੇ ਖੜੀ ਆ, ਮੈਂ ਬਾਹਰ ਦਾ ਤਾਂ ਤੂੰ ਕੱਢੇਂਗੀ ਕਿੱਥੋਂ ਦੀ? ਇੱਥੋਂ ਦੀ ਤਾਂ ਗੱਡੀ ਜਾਂਦੀ ਨਹੀਂ ਤੁਹਾਡੇ ਘਰੇ।
ਚੱਲ ਐਂ ਕਰ, ਤੂੰ ਗੱਡੀ ਰੱਖ ਲੈ ਹੁਣੇ, ਹੁਣ ਮੈਨੂੰ ਤਾਂ ਨਾ ਪੰਜ ਲੱਖ ਰੁਪਈਆ ਦੇ ਦੇ ਗੱਡੀ ਦਾ।
ਹੂੰ, ਅੱਛਾ, ਪੰਜ ਲੱਖ ਰੁਪਈਆ ਦੇ ਦਈਏ ਤੈਨੂੰ?
ਹਾਂ ਫਿਰ ਗੱਡੀ ਤੁਸੀਂ ਰੱਖ ਲਓ ਆਪਦੀ, ਕਿਤੇ ਮਰਜ਼ੀ ਲਓ, ਅਸੀਂ ਆਪਦੀ ਹੋਰ ਲਿਆਵਾਂਗੇ। ਫਿਰ ਸਾਂਝੀ ਗੱਡੀ ਦਾ ਤਾਂ ਆਹੀ ਸਿਆਪਾ ਹੋ ਗਿਆ, ਤੁਸੀਂ ਤਾਂ ਲੈ ਜਾਂਦੇ ਹੋ, ਅਸੀਂ ਰਹਿ ਜਾਂਦੇ ਆ।
ਨਾ ਫਿਰ ਐਂ ਕਰ, ਹੁਣ ਅੱਧ ਆਊਗਾ ਇਹ ਚੋਂ, ਅੱਧ ਤਾਂ ਸਾਡੇ ਹੀ ਐ, ਅੱਧ ਲੈ ਲਈ ਤੂੰ ਪੈਸੇ ਆਪਦੇ, ਅੱਧੇ ਪੈਸੇ ਦੇ ਦਾਂਗੇ।
ਹਾਂ ਫਿਰ ਦਸ ਲੱਖ ਦੀ ਗੱਡੀ ਹੈ, ਪੰਜ ਲੱਖ ਰੁਪਈਆ ਦਿਓ ਸਾਨੂੰ ਹੁਣੇ ਹੁਣ ਦਿਓ ਤੁਰਤ ਪੈਰ।
ਅੱਛਾ, ਦਸ ਲੱਖ ਦੀ, ਹੁਣੇ ਪੰਜ ਲੱਖ ਵਾਲੀ ਗੱਡੀ ਦਸ ਦੀ ਹੋ ਗਈ, ਪੰਜ ਲੱਖ ਰੁਪਈਆ ਲੱਗਾ ਸੀ ਭੈਣੇ ਗੱਡੀ ਤੇ, ਦਸ ਨਹੀਂ ਸੀ ਲੱਗਿਆ।
ਨਹੀਂ ਦਸ ਲੱਗਿਆ, ਤੈਨੂੰ ਕੀ ਪਤਾ, ਬੰਦਿਆਂ ਨੂੰ ਪਤਾ ਗਾ, ਐਵੇਂ ਮਾਰੀ ਜਾਨੀ ਆ। ਕਿੱਥੇ ਇਹ ਪੰਜ ਲੱਖ ਦੀ ਗੱਡੀ, ਦਸ ਲੱਖ ਦੀ ਹੈ।
ਚੱਲ ਭੈਣੇ ਕੋਈ ਨਹੀਂ, ਤੇਰੇ ਬਾਈ ਨੂੰ ਆਏ ਨੇ ਮੈਂ ਪੁੱਛ ਲੂੰਗੀ, ਜੇ ਦਸ ਦੀ ਹੋਈ ਨਾ ਅਸੀਂ ਤਾਂ ਪੰਜ ਲੱਖ ਰੁਪਈਆ ਦੇ ਦਾਂਗੇ, ਗੱਡੀ ਤਾਂ ਮੈਂ ਲਿਜਾਣ ਨਹੀਂ ਦਿੰਦੀ।
ਪੰਜ ਲੱਖ ਪੰਜ ਲੱਖ ਰੁਪਈਆ ਧਰ ਜੀ ਤੇ ਗੱਡੀ ਲੈ ਜੀ, ਭਾਵੇਂ ਆਪਦੇ ਭਰਾ ਦੇ ਸਹੁਰੀ ਜਾਈ, ਭਾਵੇਂ ਭੈਣ ਦੇ ਜਾਈ, ਕਿਤੇ ਮਰਜ਼ੀ ਜਾਈ।
ਦੇਖ ਭੈਣੇ, ਭਾਵੇਂ ਤਾਂ ਮੋਟਰਸਾਈਕਲ ਤੇ ਜਾ ਭਾਵੇਂ ਕਾਸੇ ਤੇ ਜਾ, ਹੁਣ ਵਿਆਹ ਨੂੰ ਗੱਡੀ ਤਾਂ ਤੈਨੂੰ ਨਹੀਂ ਮਿਲਦੀ।
ਨਹੀਂ ਅਸੀਂ ਤਾਂ ਭਾਵੇਂ ਸਾਈਕਲ ਤੇ ਵਗ ਜਾਈਏ। ਹਰਪ੍ਰੀਤ ਗੱਲ ਕਰ, ਪੰਜ ਲੱਖ ਰੁਪਏ ਧਰ ਕੇ ਜਾਈ ਫੇਰ ਜਾਣ ਦੇਊ, ਐ ਮੈਂ ਵੀ ਨਹੀਂ ਜਾਣ ਦਿੰਦੀ। ਇਹ ਕੀ ਗੱਲ ਹੋਈ, ਜਿੱਧਰ ਕਿੱਧਰ ਗੱਡੀ ਤੇ, ਜਿੱਧਰ ਕਿੱਧਰ ਗੱਡੀ ਤੇ। ਅਸੀਂ ਤਾਂ ਕਦੇ ਕਦਾਈ ਲੈ ਜਾਂਦੇ ਆ, ਮਹੀਨੇ ਵੀਹ ਦਿਨ ਤੋਂ ਉਹਦੀ ਸਾਨੂੰ ਜਵਾਬ ਦੇ ਦਿੰਨੀ ਆ।
ਤੇ ਫਿਰ ਹੁਣ ਜੇ ਪ੍ਰੋਗਰਾਮ ਆ ਗਿਆ ਭੈਣੇ ਫੇਰ ਹੀ ਜਾਂਦੇ ਆ, ਜੇ ਕੋਈ ਪ੍ਰੋਗਰਾਮ ਹੁੰਦਾ ਕਿਸੇ ਦੇ ਹੋਰ ਹੁੰਦਾ ਅਸੀਂ ਕਿਸੇ ਨਾਲ ਚੜ ਕੇ ਵਗ ਜਾਂਦੇ।
ਸਾਨੂੰ ਤਾਂ ਕੋਈ ਪ੍ਰੋਗਰਾਮ ਵੀ ਨਹੀਂ ਆਉਂਦਾ, ਸਾਨੂੰ ਤਾਂ ਸੁੱਖ ਨਾਲ ਮਸਾਂ ਇੱਕ ਵਿਆਹ ਆਇਆਗਾ, ਅਸੀਂ ਕੀ ਰੋਜ਼ ਹੀ ਜਾਂਦੇ ਆ।
ਫਿਰ ਸਾਨੂੰ ਵੀ ਤਾਂ ਸੁੱਖ ਨਾਲ ਮਸੀਂ ਆਇਆ, ਸਾਨੂੰ ਕਿਹੜਾ ਵਿਆਹਾਂ ਦੀ ਲਾਈਨ ਲੱਗੀ ਪਈ ਐ।
ਆ ਤੁਸੀਂ ਤਾਂ ਕਦੇ ਪਾਰਟੀ ਤੇ ਬਾਗੇ, ਕਦੇ ਜਨਮ ਦਿਨ ਤੇ ਬਾਗੇ, ਕਦੇ ਭੋਗ ਤੇ ਬਾਗੇ, ਕਦੇ ਕਿਤੇ ਬਾਗੇ, ਤੁਸੀਂ ਤਾਂ ਫਿਰਦੇ ਹੀ ਰਹਿੰਦੇ ਹੋ।
ਦੇਖ ਭੈਣੇ, ਜਦੋਂ ਜਾਂਦੇ ਆ ਪੈਸੇ ਲੱਗਦੇ ਆ, ਉਹੀ ਗੱਲ ਜੇਬ ਚੋਂ ਰੁਪਈਏ ਕੱਢਣੇ ਪੈਂਦੇ, ਤੇਲ ਪਵਾਉਣਾ ਪੈਂਦਾ ਗੱਡੀ 'ਚ, ਪਾਣੀ ਤੇ ਨਹੀਂ ਚੱਲਦੀ।
ਪੈਸੇ ਵੀ ਲੱਗਦੇ ਆ। ਮੇਰੀ ਗੱਲ ਸੁਣ, ਜੇ ਸਾਂਝੀ ਗੱਡੀ ਲਿਆ ਕੇ ਖੜਾਈਏ ਤਾਂ ਫੇਰ ਹੀ ਜਾਂਦੇ ਹੋ, ਚੜ ਕੇ ਮੌਜ ਨਾਲ ਵਗ ਜਾਂਦੇ ਹੋ, ਜੇ ਹੋਰ ਦੀ ਹੋਵੇ ਤਾਂ ਰੋਜ਼ ਰੋਜ਼ ਮੰਗਣੀ ਪਤਾ ਕਿੰਨੀ ਔਖੀ ਆ।
ਹਾਂ ਜਾ ਜਾ ਅੜ ਕੇ ਤੁਰਦੀ ਲੱਗ, ਤੂੰ ਜਾ ਕੇ ਬਾਈ ਨੂੰ ਕਹਿ ਦੇ ਵੀ ਮੈਨੂੰ ਮੋਟਰਸਾਈਕਲ ਤੇ ਲੈ ਜਾ ਜਾਂ ਬੱਸ ਤੇ ਵਗ ਜਾ, ਦੇ ਦਿਆਂਗੇ ਪੈਸੇ।
ਮੈਂ ਤਾਂ ਕੋਈ ਨਹੀਂ ਕਹਿੰਦੀ, ਤੂੰ ਕਰਲਾਲ ਨੂੰ ਜਾ ਕੇ ਕਹਿ ਦੇ।
ਜਿਆਦੇ ਐ ਕਹਿੰਦੀ ਆ ਨਾ ਪੈਸਿਆਂ ਦਾ ਮਾਨ ਜਾ ਕਰਦੀ ਆ ਵੀ ਸਾਡਾ ਅੱਧ ਹੈਗਾ, ਅੱਧ ਦੇ ਪੈਸੇ ਲੈ ਲਈ ਆਪਦੇ।
ਹਾਂ ਬਸ ਅੱਧ ਦੇ ਪੈਸੇ ਦੇ ਦੋ ਤੇ ਅਸੀਂ ਤਾਂ ਆਪਦਾ ਕਸ ਤੇ ਮਰਜ਼ੀ ਜਾਗੇ।
ਹਾਂ ਤੂੰ ਤਾਂ ਸਾਈਕਲ ਤੇ ਹੀ ਜਾਣਾ ਹੈ, ਲਮਕਦੀ ਜਾਈਂ ਬੈਗ ਧਰ ਕੇ ਗੋਡਿਆਂ ਤੇ।
ਚੱਲ ਚੱਲ, ਤੂੰ ਤੂੰ ਕੀ ਲੈਣਾ, ਤੂੰ ਪੈਸਿਆਂ ਦਾ ਹੱਲ ਕਰ।
ਕਰ ਦਿਆਂਗੇ।
ਵੱਡੀ ਆ ਗਈ ਪੈਸਿਆਂ ਵਾਲੀ। ਪੰਜ ਨਾ ਮੈਂ ਤਾਂ ਤੈਨੂੰ ਕਿਤੇ ਦਸ ਦੇ ਦਿਆਂ ਗਿਣ ਕੇ, ਪੰਜ ਲੱਖ ਰੁਪਈਆ ਦੇ ਦੇ ਕਹਿੰਦੀ। ਕੋਈ ਨਹੀਂ ਕੇਰਾਂ ਵਿਆਹ ਜਾਇਆ ਆਈਏ, ਭਾਵੇਂ ਅਸੀਂ ਉਹੀ ਗੱਲ ਕੀ ਕਰੀਏ ਹੁਣ। ਭਰਾ ਦੇ ਸਾਲੀ ਦਾ ਵਿਆਹ ਤਾਂ ਹੈਗਾ, ਇਹ ਚਾਚੇ ਦੇ ਮੁੰਡੇ ਦੀ ਸਾਲੀ ਦਾ ਵਿਆਹ ਹੈਗਾ। ਹੁਣ ਉਹਨਾਂ ਨੂੰ ਕਹਿਣਾ ਪਊਗਾ ਵੀ ਭਾਈ ਸਾਨੂੰ ਨਾ, ਮੈਂ ਤਾਂ ਚਾਚੇ ਦੇ ਮੁੰਡੇ ਨੂੰ ਫੋਨ ਕਰਦੀ ਆ, ਭਾਈ ਤੇਰੇ ਸਹੁਰਿਆਂ ਨੂੰ ਕਹਿ ਸਾਨੂੰ ਫੋਨ ਕਰਨ, ਅਸੀਂ ਵਿਆਹ ਲਾਜ਼ਮੀ ਜਾਣਾ, ਭਾਵੇਂ ਸਾਨੂੰ ਉਹੀ ਗੱਲ ਕਹਿਣਾ ਪਵੇ ਉਹਨਾਂ ਨੂੰ ਵੀ ਸਾਨੂੰ ਵਿਆਹ ਤੇ ਸੱਦੋ। ਹੋਰ ਕੀ ਹਾਲ ਆ ਹੁਣ?
ਲੈ ਮੈਂ ਤਾਂ ਆਟਾ ਵੀ ਲਾਉਣਾ ਸੀ ਪਸ਼ੂਆਂ ਨੂੰ, ਬਾਹਲੀ ਬੁਰਕੀ ਜੇ ਜਾਂਦੀਆਂ ਨੇ, ਐ ਨਹੀਂ ਪਤਾ ਉੱਥੇ ਲੜ ਪਈਆਂ ਹੋਣ ਦੋਨੇ ਦਰਾਣੀ ਜਠਾਣੀ।
ਬੇਬੇ ਉਹੀ ਗੱਲ ਹੋ ਗਈ ਨਾ ਜਿਹੜੀ ਮੈਂ ਕਹਿੰਦੀ ਸੀ ਤੈਨੂੰ,
ਕੀ ਹੋ ਗਈ ਭਾਈ ਗੱਲ?
ਬਿੰਦ ਚ ਦੀ ਵਿਆਹ ਬਣਾ ਕੇ ਬਹਿ ਗਈ, ਬਿੰਦ ਚ ਦੀ ਤਿਆਰ ਹੋ ਕੇ ਬਹਿ ਗਈ। ਅਖੇ ਅਸੀਂ ਤਾਂ ਆਪ ਤੜਕੇ ਪਤਾ ਨਹੀਂ ਭਰਾ ਦੇ ਸਾਲੇ ਦਾ ਪਤਾ ਨਹੀਂ ਕਿਵੇਂ ਕੁਛ, ਮੈਨੂੰ ਤਾਂ ਪਤਾ ਨਹੀਂ ਕੀ ਕਿਹਾ ਸੀ ਕਿੱਥੇ ਵਿਆਹ ਜਾਣਾ, ਉਹੀ ਦੂਰ ਦੀ ਦੂਰ ਤੁਰੇ ਫਿਰਦੇ ਆ। ਤੇ ਬੇਬੇ ਬਣ ਕੇ ਉਹਨਾਂ ਨੂੰ ਕਹਿ ਵੀ ਜਾਂ ਤਾਂ ਗੱਡੀ ਦੇਣ ਜਾਂ ਪੰਜ ਲੱਖ ਰੁਪਏ ਦੇਣ, ਮੈਂ ਤਾਂ ਐਂ ਜਾਣ ਨਹੀਂ ਦਿੰਦੀ, ਮੇਰੀ ਵੀ ਅੜੀ ਆ।
ਤੇ ਉਹਦੇ ਭਾਈ ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਭਾਈ ਤੂੰ ਗੱਡੀ ਸਾਂਝੀ ਨਾ ਰੱਖ, ਤੂੰ ਤਾਂ ਆਦੀ ਕਹਿੰਦੀ ਮੈਂ ਸਾਂਝੀ ਗੱਡੀ ਰੱਖੂੰਗੀ, ਫਿਰ ਹੁਣ ਵਗ ਜਾ ਭਾਈ ਗੱਡੀ ਤੇ।
ਬੇਬੇ ਮੇਰੇ ਦਿਲ 'ਚ ਪਾਪ ਨਹੀਂ ਹੈਗਾ, ਚੱਲ ਆਏ ਆ ਸਾਂਝੀ ਗੱਡੀ ਆ, ਘਰ ਦੀ ਗੱਡੀ ਆ, ਚੱਲ ਜਿਹੜੇ ਤੇ ਜੀ ਕਰਦਾ ਉਹੀ ਲੈ ਜਾਂਦਾ। ਇਹ ਤਾਂ ਫਿਰ ਇਹਨਾਂ ਦਾ ਪ੍ਰਧਾਨ ਬਣ ਰਹੀ ਹੈ, ਜਿੱਧਰ ਕਿੱਧਰ ਆਪ ਜਾਂਦੀ ਆ, ਸਾਨੂੰ ਤਾਂ ਜਾਣ ਹੀ ਨਹੀਂ ਦਿੰਦੀ, ਪੈਸੇ ਤਾਂ ਸਾਡੇ ਵੀ ਉਨੀ ਲੱਗੇ ਆ।
ਚਲ ਕੋਈ ਨਾ ਭਾਈ, ਫਿਰ ਜੇ ਨਹੀਂ ਗੱਡੀ ਦਿੰਦੀ ਮੈਂ ਤੈਨੂੰ ਗੱਡੀ ਕਿਸੇ ਦੀ ਹੋਰ ਮੰਗ ਕੇ ਦੇ ਦੂੰ, ਤੂੰ ਗੱਡੀ 'ਚ ਹੀ ਵਿਆਹ ਜਾਣਾ।
ਬੇਬੇ ਮੰਗੀ ਹੋਈ ਗੱਡੀ ਤੇ ਨਾ ਮੈਂ ਅੱਜ ਜਾਵਾਂ ਨਾ ਕੱਲ ਜਾਵਾਂ, ਮੇਰੇ ਪੇਕਿਆਂ ਨੂੰ ਵੀ ਪਤਾ ਵੀ ਗੱਡੀ ਇਹਨਾਂ ਕੋਲੇ ਕਿਹੜੀ ਆ, ਸਾਰੇ ਰਿਸ਼ਤੇਦਾਰਾਂ ਨੂੰ ਪਤਾ, ਮੇਰੀ ਬੇਇੱਜ਼ਤੀ ਨਾ ਕਰਾ ਹੁਣ, ਪਹਿਲਾਂ ਹੀ ਉਹਨੇ ਬਥੇਰਾ ਕਹਿਤਾ, ਮੈਨੂੰ ਗੁੱਸਾ ਚੜਿਆ ਪਿਆਗਾ। ਤੂੰ ਐਂ ਕਰ ਮੇਰੀ ਗੱਲ ਸੁਣ, ਗਰਲਾਲ ਨੂੰ ਨਾ ਬਾਈ ਨੂੰ ਜਾ ਕੇ ਐਂ ਕਹਿ ਦੇ ਵੀ ਜਾਂ ਤਾਂ ਤੜਕੇ ਪੰਜ ਲੱਖ ਰੁਪਈਆ ਧਰ ਦੋ, ਅਸੀਂ ਗੱਡੀ ਨਹੀਂ ਲੈ ਕੇ ਜਾਣ ਦਿੰਦੇ, ਪੰਜ ਲੱਖ ਰੁਪਈਆ ਧਰੋ ਤੇ ਕਿਤੇ ਮਰਜ਼ੀ ਗੱਡੀ ਲੈ ਕੇ ਜਾਓ।
ਨਾ ਜੇ ਭਾਈ ਤੈਨੂੰ ਉਸੇ ਨਾਲ ਦੀ ਗੱਡੀ ਲੈ ਕੇ ਦੇ ਦਿਆਂ, ਉਹਦੇ ਕੀ ਲਿਖਿਆ ਗਾ ਵੀ ਗੱਡੀ ਉਹੀ ਹੈ ਕਿ ਕਿਸੇ ਦੀ ਹੈਗੀ?
ਨਾ ਗੱਡੀ ਤਾਂ ਭਾਵੇਂ ਉਹਦੇ ਨਾਲ ਦੀ ਲੈ ਲਈਏ, ਭਾਵੇਂ ਇਦੋਂ ਸਸਤੀ ਲੈ ਲਈਏ, ਭਾਵੇਂ ਮਹਿੰਗੀ, ਗੱਲ ਤਾਂ ਪੈਸਿਆਂ ਦੀ ਆ। ਜਿਹੜਾ ਸਾਡਾ ਅੱਧ ਪਾਇਆ ਪੈਸਿਆਂ ਦਾ ਉਹ ਧਰ ਜਾਣ ਤੇ ਗੱਡੀ ਲੈ ਜਾਣ, ਉਹਨਾਂ ਚਿਰ ਮੈਂ ਵੀ ਨਹੀਂ ਜਾਣ ਦਿੰਦੀ।
ਹੁਣ ਭਾਈ ਤੁਰਤ ਪਏ ਤੈਨੂੰ ਹੁਣ ਪੈਸੇ ਕਿੱਥੋਂ ਧਰ ਦੇਣਗੇ ਤੇਰੇ ਹੱਥ ਤੇ ਵੀ ਤੈਨੂੰ ਆਹ ਇੱਕ ਦਿਨ ਚ ਪੈਸੇ ਦੇ ਦੇਣਗੇ?
ਇਹਨਾਂ ਨੂੰ ਵੀ ਪਤਾ ਲੱਗੇ ਗੱਡੀ ਦਾ ਮੁੱਲ ਫਿਰ ਵੀ ਸਾਡੀ ਵੀ ਸਾਂਝੀ ਆ ਗੱਡੀ ਇਹਨਾਂ ਨਾਲ, ਇਹਨਾਂ ਨੇ ਤਾਂ ਮਾਲਕ ਬਣ ਰਹੇ ਆਪਦੀ ਬਣਾ ਰੱਖੀ ਆ। ਕਹਿ ਕੇ ਆ ਬੇਬੇ ਮੈਂ ਜਾ ਕੇ, ਮੈਨੂੰ ਨਹੀਂ ਪਤਾ।
ਕੀ ਕਹਾਂ ਭਾਈ, ਪਰ ਤੂੰ ਲੜ ਕੇ ਆਈਆਂ, ਆਖਣਗੇ ਹੁਣ ਇਹ ਆ ਗਈ ਚੜੀ ਚੜਾਈ।
ਉਹਦੇ ਕੋਲੇ ਨਾ ਜਾਈਂ, ਬਾਈ ਗਰਲਾਲ ਨੂੰ ਕਹਿ ਵੀ ਹਰਪ੍ਰੀਤ ਨੇ ਜਵਾਬ ਦਿੱਤਾ ਗੱਡੀ ਤੋਂ ਤੇ ਰਾਜਵੀਰ ਪੈਸੇ ਮੰਗਦੀ ਆ ਭਾਈ।
ਨਾ ਤੈਨੂੰ ਪਤਾ ਹੈਗਾ ਉਹ ਕਿਵੇਂ ਚਾਰੇ ਚੱਕ ਕੇ ਪੈਂਦੀ ਹੁੰਦੀ ਹੈਗੀ।
ਪਈ ਜਾਵੇ ਬੇਬੇ ਚਾਰੇ ਚੱਕ ਕੇ, ਗੱਲ ਸੁਣ ਮੇਰੀ ਪਹਿਲਾਂ, ਹੁਣ ਸਾਡਾ ਪੈਸੇ ਲਾਉਣ ਦਾ ਕੀ ਫਾਇਦਾ ਜੇ ਮੌਕੇ ਤੇ ਗੱਡੀ ਸਾਡੇ ਕੰਮ ਹੀ ਨਾ ਆਈ।
ਫਿਰ ਭਾਈ ਤੁਸੀਂ ਆਪੋ ਆਦੀ ਭਾਈ ਗੱਡੀ ਵੰਡੋ ਤੇ ਆਪੋ ਆਪਦੀਆਂ ਲਾਓ, ਮੈਂ ਤਾਂ ਦਾਣਾ ਲਾਉਣਾ ਸੀ ਪਸ਼ੂਆਂ ਨੂੰ।
ਤੂੰ ਆ ਫੜਾ ਬੇਬੇ ਡੰਕਾ ਜਾ, ਮੈਂ ਆਪੇ ਲਾ ਦੂੰਗੀ, ਜਾ ਤੂੰ ਵਗ ਜਾ।
ਹੁਣ ਤੂੰ ਵਗ ਜਾ, ਉਹਦੇ ਤਾਂ ਛੇਤੀ ਕੇ ਨਾ ਹਜੇ ਤਾਂ ਬਾਹਲੀ ਬਣਦੀ ਆ, ਤਾਂ ਗੱਡੀ ਸਾਂਝੀ ਰੱਖਾਂਗੇ। ਹੁਣ ਲੈ ਜਾ ਫਿਰ ਪੇਕੀ ਵਿਆਹ ਜਾਨੀ ਹੈਗੀ ਛੇਤੀ ਗੱਡੀ। ਲੈ ਪਤਾ ਨੀ ਮੋਟਰਸਾਈਕਲ ਖੜ ਜਾ ਭਾਈ, ਮੇਰੀ ਗੱਲ ਸੁਣ ਕੇ ਜਾਈ ਹੁਣ।
ਬੇਬੇ ਕੀ ਗੱਲ ਸੁਣਾ ਤੇਰੀ ਮੈਂ?
ਗੱਲ ਭਾਈ ਹੋਰ ਸੁਣਨ ਵਾਲੀ ਹੈਗੀ ਤੇ
ਮੈਨੂੰ ਤਾਂ ਕੰਮ ਸੀਗਾ ਜ਼ਰੂਰੀ, ਮੈਂ ਤਾਂ ਕਿਤੇ ਜਾਣਾ ਸੀ। ਬੇਬੇ ਇਹੀ ਜੀ ਕੀ ਗੱਲ, ਤੂੰ ਹਰਪ੍ਰੀਤ ਨੂੰ ਹੀ ਦੱਸ ਦੀ ਗੱਲ।
ਤੈਨੂੰ ਕੰਮ ਆ ਭਾਈ, ਮੈਨੂੰ ਵੀ ਕੰਮ ਆ, ਮੈਂ ਤਾਂ ਆਪ ਦਾਣਾ ਲਾਉਂਦੀ ਆਈ ਆਂ ਪਸ਼ੂਆਂ ਨੂੰ।
ਤੂੰ ਹਰਪ੍ਰੀਤ ਨੂੰ ਦੱਸ ਦੀ ਕੀ ਗੱਲ।
ਨਹੀਂ ਭਾਈ ਤੇਰੇ ਨਾਲ ਚੱਕਰੀ ਕੰਮ ਆ ਗਈ। ਤੇ ਉਹ ਭਾਈ ਗੱਡੀ ਪੁੱਛਣ ਆਈ ਸੀ ਭਾਈ, ਰਾਜਵੀਰ ਜਵਾਬ ਦੇਤਾ ਉਹਨੇ, ਹਰਪ੍ਰੀਤ ਨੇ ਕਹਿੰਦੀ ਅਸੀਂ ਜਾਣਾ ਉਹਦੀ ਪ੍ਰੋਗਰਾਮ ਤੇ।
ਸਾਨੂੰ ਤਾਂ ਕੋਈ ਪ੍ਰੋਗਰਾਮ ਹੀ ਨਹੀਂ ਹੈਗਾ ਬੇਬੇ।
ਕੀ ਪਤਾ ਭਾਈ, ਉਹ ਤਾਂ ਰਾਜਵੀਰ ਨੂੰ ਆਦੀ ਕਹਿੰਦੀ ਅਸੀਂ ਤਾਂ ਉੱਦੀ ਜਾਣਾ, ਕਹਿੰਦੀ ਤੁਹਾਡੇ ਨਾਲ ਹੀ ਕਹਿੰਦੀ ਅਸੀਂ ਜਾਣਾ। ਭਾਈ ਤੁਸੀਂ ਗੱਡੀ ਕਿਉਂ ਨਹੀਂ ਦਿੰਦੇ ਕਦੋਂ ਆਪਣੀ ਗੱਡੀ ਸਾਂਝੀ ਹੈਗੀ?
ਬੇਬੇ ਤੂੰ ਕਿਹੜੀਆਂ ਗੱਲਾਂ ਕਰਦੀ ਐ? ਉਹ ਮੈਂ ਤਾਂ ਗੱਡੀ ਦੀ ਟੈਂਕੀ ਵੀ ਫੁੱਲ ਕਰਾ ਕੇ ਲਿਆ, ਮੈਂ ਕਿਹਾ ਜਿਹੜਾ ਗੱਡੀ ਲੈ ਜਾਇਆ ਕਰੂ ਉਹੀ ਟੈਂਕੀ ਫੁੱਲ ਕਰਾ ਲਿਆ ਕਰੂਗਾ, ਕੋਈ ਤੇਲ ਦਾ ਮਹਾ ਰੌਲਾ ਨਾ ਪਵੇ। ਅਸੀਂ ਕਿਤੇ ਜਾਣਾ ਜੂਣਾ ਨਹੀਂ ਹੈਗਾ।
ਲੱਖ ਤੂੰ ਕਹਿੰਦਾ ਭਾਈ ਕਿਤੇ ਜਾਣਾ ਨਹੀਂ, ਹਰਪ੍ਰੀਤ ਕਹਿੰਦੀ ਕਿ ਮੇਰੇ ਕੇ ਭਰਾ ਦੀ ਸਾਲੀ ਦਾ ਵਿਆਹ ਹੈਗਾ।
ਮੇਰੇ ਭਰਾ ਦੀ ਸਾਲੀ ਦਾ ਵਿਆਹ ਹੈ?
ਹਾਂ, ਕਹਿੰਦੀ ਅਸੀਂ ਤਾਂ ਉੱਥੇ ਜਾਵਾਂਗੇ, ਸਾਨੂੰ ਤਾਂ ਕਹਿੰਦੀ ਕਾਰਡ ਆਇਆ ਪਿਆ ਹੈਗਾ।
ਬੇਬੇ ਨਾ ਤਾਂ ਮੇਰੀ ਸਾਲੀ ਦਾ ਵਿਆਹ ਹੈ, ਨਾ ਮੇਰੇ ਸਾਲੀ ਦੀ ਸਾਲੀ ਦਾ ਵਿਆਹ, ਕੋਈ ਸਾਨੂੰ ਤਾਂ ਵਿਆਹ ਹੀ ਨਹੀਂ ਆਇਆ ਸੁੱਖ ਨਾਲ ਇਸ ਵਾਰੀ।
ਕੀ ਪਤਾ ਭਾਈ, ਫੇਰ ਤੈਨੂੰ ਉਹੀ ਗੱਲ ਮੰਗੂ ਊਂ ਤੈਨੂੰ ਉਹ ਨੀ ਗੱਪ ਮਾਰਦੀ ਹੈਗੀ, ਗੱਡੀ ਨੀ ਦੇਣੀ ਭਾਈ, ਕਰਦੀ ਹੈ ਸਰੀਕਾ। ਤੇ ਰਾਜਵੀਰ ਵੀ ਭਾਈ ਭੱਖੀ ਬੈਠੀ ਹੈਗੀ ਤੇ ਨਹੀਂ ਭਾਈ ਪੈਸੇ ਦਿਓ, ਤੇ ਭਾਈ ਉਹ ਕਹਿੰਦੀ ਮੈਂ ਤਾਂ ਭਾਵੇਂ ਮ- ਮੋਟਰਸਾਈਕਲ ਤੇ ਵਗ ਜਾ ਪਿਆ।
ਬੇ ਮੇਰੀ ਗੱਲ ਸੁਣ ਲੈ, ਉਸੇ ਨਾ ਜਾਣਾ ਤਾਂ ਸੀਗਾ ਕਿਤੇ, ਵਿਆਹ ਤਾਂ ਨਹੀਂ ਹੈਗਾ।
ਤੇ ਫਿਰ ਭਾਈ ਕਦੇ ਵਿਆਹ ਨਹੀਂ ਤੁਸੀਂ ਜਾਣਾ ਤੇ ਊਂ ਜਾਣਾ ਤੁਸੀਂ ਮਗਰ ਮੂਹਰੇ ਵਗ ਜਾਓ, ਇੰਨਾ ਸਰੀਕਾ ਕਿਉਂ ਕਰਦੇ ਹੋ ਭਾਈ? ਹੁਣ ਉਹਨਾਂ ਨੇ ਤਾਂ ਵਿਆਹ ਜਾਣਾ ਗਾ ਆਦੇ ਦੇ ਕਰੋੜੀ।
ਬੇਬੇ ਮੇਰੀ ਗੱਲ ਸੁਣ ਲੈ, ਜੇ ਰਾਜਵੀਰ ਕਹਿੰਦੇ ਵਿਆਹ ਜਾਣਾ ਰੋੜੀ, ਉਹ ਮੈਂ ਤਾਂ ਜਵਾਬ ਦਿੰਦੀ ਨਹੀਂ ਹੈਗਾ ਗੱਡੀ ਤੋਂ। ਮੇਰੀ ਗੱਲ ਸੁਣ ਲੈ, ਮੈਂ ਤਾਂ ਮੈਂ ਤਾਂ ਗੱਡੀ ਘੱਟ ਹੀ ਕੱਢਦਾ, ਮੈਨੂੰ ਤਾਂ ਇੰਨਾ ਹੈ ਨਹੀਂਗਾ ਗੱਡੀ ਦਾ ਚਸਕਾ ਨਹੀਂ ਹੈਗਾ, ਮੈਂ ਤਾਂ ਮੋਟਰਸਾਈਕਲ ਤੇ ਹੀ ਰਹਿਣਾ ਸਾਰਾ ਦਿਨ।
ਅਸੀਂ ਕਿਹੜਾ ਭਾਈ ਗੱਡੀ ਰੋਜ਼ ਹੀ ਲੈ ਕੇ ਜਾਂਦੇ ਆ, ਹੁਣ ਉਹਨੇ ਭਰਾ ਦੇ ਵਿਆਹ ਜਾਣਾ ਤਾਂ ਗੱਡੀ ਮੰਗੀ, ਅਸੀਂ ਤਾਂ ਆਪਣੀ ਕਿਤੇ ਲੈ ਕੇ ਗਏ ਗੱਡੀ।
ਬੇਬੇ ਮੇਰੀ ਗੱਲ ਸੁਣ ਲੈ, ਮੈਂ ਕੋਈ ਗੱਡੀ ਤੋਂ ਜਵਾਬ ਨਹੀਂ ਦਿੰਦਾਗਾ, ਗੱਡੀ ਤੁਸੀਂ ਲੈ ਜਿਓ। ਗੱਲ ਕਰ ਬਾਈ ਨੂੰ ਇੰਨੀ ਗੱਲ ਕਹਿ ਦੀ, ਮੈਂ ਟੈਂਕੀ ਭਰਾ ਕੇ ਲਿਆਇਆ, ਤੇਲ ਪਵਾ ਦੇ, ਮੈਂ ਤਾਂ ਟੈਂਕੀ ਭਰਾ ਲਿਆਉਣਾ, ਤੇ ਉਹ ਨਾ ਮਚਾ ਕੇ ਖੜਾ ਆਂਦਾ, ਉਹਦੀ ਗੱਲ ਇਹ ਚੰਗੀ ਨਹੀਂ ਹੈਗੀ। ਆਪਣੀ ਕਿਤੇ ਨਾ ਇਸ ਗੱਲ ਪਿੱਛੇ ਸਾਂਝੀ ਕਾਰ ਪਿੱਛੇ ਕਿਤੇ ਲੜਾਈ ਹੋ ਜੂਗੀ।
ਚੱਲ ਕੋਈ ਨਾ ਭਾਈ, ਲੜਾਈ ਕਾਹਦੀ ਖਾਤਰ ਕਰਨੀ ਆ, ਸਾਂਝਾ ਕੋਈ ਨੀ, ਹਜੇ ਆਪਣਾ ਬਥੇਰਾ ਸਮਾਨ ਸਾਂਝਾ ਹੀ ਪਿਆਗਾ, ਜੇ ਤੇਲ ਕੋਈ ਉਧਰ ਉਧਰ ਹੀ ਉਂਗਲ ਵੱਧ ਮੱਚ ਜੂ ਫੇਰ ਕੀ ਕੋਈ ਮਿਣ ਕੇ ਆਉ ਕਰਨਾ।
ਵੀ ਮੇਰੀ ਗੱਲ ਸੁਣ ਲੈ, ਇੰਨਾ ਤੇਲ ਕੋਈ ਸਸਤਾ ਨਹੀਂ ਹੈਗਾ ਵੀ ਵੱਧ ਮੱਚੂਗਾ। ਹੁਣ ਤਾਂ ਇਹ ਚ ਨਾ ਵੱਧ ਘੱਟ ਮੱਚ ਹੀ ਨਹੀਂ ਸਕਦਾ, ਟੈਂਕੀ ਫੁੱਲ ਭਰਾਈ ਐ, ਜਿੰਨਾ ਮਚਾਊਗਾ ਮੇਰਾ ਬਾਈ ਤੇਲ ਉਨੇ ਹੀ ਪਾਉਣਾ ਪਊਗਾ।
ਉਹਨਾਂ ਪਵਾ ਦਾਂਗੇ ਭਾਈ, ਐਵੇਂ ਬਾਲਾ ਨਾ ਹੋ ਕਰ, ਤੇ ਅਸੀਂ ਤਾਂ ਗੱਡੀ ਲੈ ਕੇ ਜਾਵਾਂਗੇ ਭਾਈ, ਨਹੀਂ ਨਹੀਂ ਫੇਰ ਐਵੇਂ ਤੁਹਾਡੇ ਨਾਲ ਭਾਈ ਫੇਰ ਲੜਾਈ ਹੋਊਗੀ ਰਾਜਵੀਰ ਦੀ, ਫੇਰ ਤੁਸੀਂ ਆਖੋਗੇ ਦੱਸਿਆ ਨਹੀਂ।
ਵੇ ਮੇਰੀ ਗੱਲ ਸੁਣ ਲੈ, ਤੂੰ ਨਾ ਜ਼ਿਆਦੇ ਨਾ ਪੌੜੀਆਂ ਚੜ, ਮੈਂ ਹਰਪ੍ਰੀਤ ਨਾਲ ਹੁਣੀ ਗੱਲ ਕਰਦਾ, ਮੈਂ ਕੰਮ ਤਾਂ ਫੇਰ ਹੀ ਜਾਊਂਗਾ। ਵੀ ਕੀ ਗੱਲ ਐ ਬੇਬੇ, ਕੀ ਕਹੀ ਜਾਂਦੀ ਐ?
ਪੁੱਛ ਭਾਈ ਫੇਰ। ਆਹੋ, ਮੈਂ ਤਾਂ ਹੁਣ ਗੱਲ ਪੁੱਛਣੀ ਆਈ ਆ ਵੀ ਕੀ ਆਖੋਗੇ।
ਲੈ ਸਮਾਨ ਜੇ ਸਾਰਾ ਕੱਢ ਦਿਆਂ, ਸ਼ੂਟ ਸ਼ਾਟ ਕੱਢ ਦਿਆਂ, ਚੱਲ ਵਧੀਆ ਲਿਆਂਦੀ।
ਹਰਪ੍ਰੀਤ ਆਹ ਸਮਾਨ ਜਦੋਂ ਫੇਰ ਹੀ ਕੱਢੀ ਤੂੰ।
ਹਾਂ। ਹਾਂ।
ਤੂੰ ਮੇਰੀ ਗੱਲ ਸੁਣ ਰਹੇ ਹੋ?
ਕੀ ਗੱਲ ਸੁਣਾ ਮੈਂ ਤੇਰੀ? ਇੱਥੇ ਹੀ ਸੁਣਾ ਦੇ ਮੈਨੂੰ ਤਾਂ।
ਆ ਬੇਬੇ ਕੀ ਕਹੀ ਜਾਂਦੀ ਐ? ਕਹਿੰਦੀ ਕਿ ਭਾਈ ਰਾਜਵੀਰ ਗੱਡੀ ਮੰਗਣ ਆਈ ਸੀ, ਉਹਨਾਂ ਨੇ ਵਿਆਹ ਜਾਣਾ ਗਾ ਰੂੜੀ, ਤੇ ਤੂੰ ਉਹਨੂੰ ਐਵੇਂ ਕਹਿਤਾ ਵੀ ਸਾਨੂੰ ਤਾਂ ਵਿਆਹ ਆ ਗਿਆ।
ਕੀ ਕਹਿੰਦੀ ਐ? ਹੂੰ।
ਕਿਹੜਾ ਵਿਆਹ ਹੈ? ਆਪਾਂ ਨੂੰ ਕਿੱਥੇ ਜਾਣਾ ਪੈਣਾ, ਕੋਈ ਪ੍ਰੋਗਰਾਮ ਹੈ ਕੋਈ?
ਪ੍ਰੋਗਰਾਮ ਕਿਉਂ ਨਹੀਂ? ਮੇਰੇ ਚਾਚੇ ਦਾ ਮੁੰਡਾ ਨਹੀਂ, ਉਹਦੀ ਸਾਲੀ ਦਾ ਵਿਆਹ ਹੈ।
ਤੇਰੇ ਚਾਚੇ ਦਾ ਮੁੰਡਾ ਉਹਦੀ ਸਲੀ ਦਾ ਵਿਆਹ?
ਹਾਂ। ਹਾਂ।
ਆਪਾਂ ਨੂੰ ਕਾਰਡ ਦਿੱਤਾ ਇਹਨਾਂ ਨੇ?
ਸੱਦਿਆ ਉਹਨਾਂ ਨੇ, ਫੋਨ ਕਰਿਆ ਸੀ, ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ ਉਦੋਂ।
ਇੱਕ ਤਾਂ ਨਾ ਹੁਣ ਲੋਕ ਦੇਖੀ ਆਹ ਫੋਨ ਤੇ WhatsApp ਕਰ ਦਿੰਦੇ ਨੇ, ਦੇਖ ਲਈ ਕਾਰਡ ਹਨਾ, ਕਾਰਡ ਫੜਾਉਣ ਦੇ ਪਤਾ ਹੀ ਨਹੀਂ ਲੱਗਦਾ ਹੈਗਾ।
ਦੇਖ, ਜੇ ਤੁਸੀਂ ਨਹੀਂ ਯਕੀਨ ਮੰਨਦੇ ਨਾ, ਕਾਰਡ ਪਿਆ ਤੇ ਮੋਬਾਈਲ ਤੇ ਮੈਂ ਕਾਰਡ ਦਿਖਾ ਦਾਂਗੀ ਆ।
ਮੈਂ ਤਾਂ ਬੇਬੇ ਨੂੰ ਹੁਣ ਐਂ ਕਹਿ ਬੈਠਾ ਵੀ ਸਾਨੂੰ ਕੋਈ ਨਾ ਵਿਆਹ ਨਾ ਕੋਈ ਪ੍ਰੋਗਰਾਮ, ਵੀ ਗੱਡੀ ਤੁਸੀਂ ਲੈ ਜਿਓ।
ਕੀ? ਤੂੰ ਤੂੰ ਪਹਿਲਾਂ ਮੈਨੂੰ ਪੁੱਛਣ ਆਏਗਾ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ ਇੱਥੇ ਢੋਲੀ 'ਚ ਸਮਾਨ ਕੱਢੀ ਜਾਂਦੀ ਸੀ।
ਉਹ ਬੇਬੇ ਤਾਂ ਮੈਨੂੰ ਐਂ ਲੱਗਦਾ ਹਜੇ ਗਈ ਵੀ ਨਹੀਂ, ਹੁਣ ਉਹ ਫਿਰਦੀ ਆ ਉੱਥੇ ਹੀ। ਕਿਵੇਂ ਕਰਾਂ ਉਹਨੂੰ ਜਵਾਬ ਦੇਵਾਂ ਕਿ ਹੁਣ ਕੀ ਗੱਲ ਕਰਾਂ?
ਬੇਬੇ ਨਾਲ ਮੈਂ ਕਰਦੀ ਆ ਗੱਲ, ਮੈਂ ਬੇਬੇ ਨੂੰ ਦੱਸਦੀ ਆ ਵੀ ਬੇਬੇ ਸਾਨੂੰ ਵਿਆਹ ਆਇਆ, ਜੇ ਵਿਆਹ ਆਇਆ ਵੀ ਫੇਰ ਹੀ ਜਾਂਦੇ ਆ, ਹੁਣ ਨਾ ਰੱਖ ਦਿਓ ਉਦੋਂ ਸਾਂਝੀ। ਰਾਜਵੀਰ ਤਾਂ ਮੈਨੂੰ ਐ ਕਹਿ ਕੇ ਗਈ ਹੈ, ਕਹਿੰਦੀ ਦਸ ਲੱਖ ਦੀ ਗੱਡੀ ਹੈ, ਪੰਜ ਲੱਖ ਰੁਪਈਆ ਦੇ ਦਿਓ ਕਹਿੰਦੀ।
ਉਹ ਮੇਰੀ ਗੱਲ ਸੁਣ ਲੈ, ਤੂੰ ਕਿਉਂ ਪੌੜੀਆਂ ਚੜੀ ਜਾਂਦੀ? ਹੋਰ ਕਿ ਆਪਣਾ ਸਮਾਨ ਹਜੇ ਸਾਂਝਾ ਨਹੀਂ ਪਿਆ, ਕੱਲੀ ਗੱਡੀ ਸਾਂਝੀ ਐ।
ਤੇ ਫਿਰ ਗੱਡੀ ਤੇ ਜਦੋਂ ਆਪਾਂ ਜਾਣਾ, ਆਪਣੀ ਨਹੀਂ ਫਿਰ ਬੇਇੱਜ਼ਤੀ ਹੋਊਗੀ, ਆਪਾਂ ਕਿਹਦੀ ਲੈ ਜਾਈਏ ਮੰਗ ਕੇ ਫਿਰ?
ਫਿਰ ਮੈਨੂੰ ਹੁਣ ਪਤਾ ਹੀ ਨਹੀਂ ਸੀਗਾ, ਮੈਂ ਤਾਂ ਬੇਬੇ ਨੂੰ ਜਵਾਬ ਦੇਈ ਜਾਂਦਾ ਵੀ ਕੋਈ ਪ੍ਰੋਗਰਾਮ ਨਹੀਂ, ਕੋਈ ਵਿਆਹ ਨਹੀਂ ਹੈਗਾ, ਜਦੋਂ ਤੂੰ ਮੈਨੂੰ ਦੱਸਦੀ ਨਹੀਂ ਹੈਗੀ।
ਜੇ ਤੂੰ ਮੈਨੂੰ ਪੁੱਛੇਗਾ ਮੈਂ ਫੇਰ ਹੀ ਦੱਸੂ, ਕਾਰਡ ਤਾਂ ਤੇਥੋਂ ਬਾਹਰ ਆਇਆ ਜੋ ਤੂੰ ਬਾਹਰ ਨੂੰ ਵਗ ਗਿਆ।
ਚੰਗਾ ਫਿਰ ਬੇਬੇ ਨਾਲ ਤੂੰ ਹੀ ਗੱਲ ਕਰ ਲੈ, ਹੁਣ ਮੈਂ ਇੱਥੋਂ ਨੀ ਝੂਠ ਬੋਲਿਆ ਜਾਂਦਾ।
ਮੈਂ ਹੀ ਕਰ ਲਾਣੀ ਆ, ਮੈਂ ਕਹਿ ਦੂੰਗੀ, ਦੇ ਦੂੰਗੀ ਮੈਂ ਜਵਾਬ। ਨਹੀਂ ਤਾਂ ਉਹ ਗੱਲ ਟੈਂਕੀ ਫੁੱਲ ਕਰਾ ਲਿਆ ਨਾ, ਉੱਤੋਂ ਵਿਆਹ ਆ ਗਿਆ, ਫਿਰ ਹੁਣ ਕਿਹੜੇ ਹਿਸਾਬ ਨਾਲ ਦੇ ਦਈਏ ਗੱਡੀ? ਬੇਬੇ ਨੂੰ ਮੈਂ ਕਹਿ
ਦੇਖ ਕਿਵੇਂ ਬੋਲੀ ਜਾਂਦੀ ਆ ਮੁੰਡੇ ਨਾਲ, ਆਰੀ ਵਾਂਗੂ ਗੱਲਾਂ ਵੜਦੀ ਹੈਗੀ। ਮੁੰਡੇ ਤਾਂ ਗੱਲ ਹੀ ਨਹੀਂ ਸੁਣਦੀ ਵੀ ਕੀ ਆਖਦਾ ਜਾਂ ਆਖੀ ਜਾਂਦਾਗਾ ਕਿਹੜਾ। ਹੁਣ ਐ ਨੀ ਪਤਾ ਮੁੰਡੇ ਨਾਲ ਲੜਾਈ ਕਰਨ ਲੱਗ ਜੇ।
ਨਾ ਮੁੰਡੇ ਨਾਲ ਤਾਂ ਤੇਰੇ ਨਾਲ ਲੜਾਈ ਹੋਊਗੀ ਜਦੋਂ ਪੰਗੇ ਲੈਂਦੇ ਹੋ ਤੁਸੀਂ ਬਗੈਰ ਗੱਲ ਤੋਂ, ਜਦੋਂ ਤੁਹਾਨੂੰ ਪਤਾ ਭਈ ਸਾਨੂੰ ਵਿਆਹ ਆਇਆ ਪਿਆ।
ਤੇ ਫਿਰ ਭਾਈ ਵਿਆਹ ਹੈ ਸਾਨੂੰ ਪਤਾ, ਤੇ ਫਿਰ ਭਾਈ ਸਾਨੂੰ ਵੀ ਵਿਆਹ ਆਇਆ ਤੇ ਅਸੀਂ ਨੀ ਵਿਆਹ ਜਾਣਾ ਕਰੋ ਭਾਈ, ਸਾਂਝੀ ਆ ਗੱਡੀ, ਸਾਡਾ ਵੀ ਹੱਕ ਹੀ ਹੈ ਜਾਣ ਦਾ ਗੱਡੀ ਹਰਪ੍ਰੀਤ ਕੋਲ।
ਫਿਰ ਜੇ ਤੁਹਾਡਾ ਹੱਕ ਹੈ ਬੇਬੇ, ਸਾਡਾ ਵੀ ਹੱਕ ਹੈ, ਅਸੀਂ ਕਿਹੜਾ ਫਿਰ ਪੈਸੇ ਨਹੀਂ ਲਾਏ?
ਲੈ ਪੈਸਾ ਭਾਈ ਫਿਰ ਅਸੀਂ ਵੀ ਲਾਏ ਨੇ ਅੱਧ ਦੇ।
ਐਂ ਦੱਸ ਮੈਨੂੰ। ਤੇ ਫਿਰ ਅਸੀਂ ਵੀ ਅੱਧ ਦੀ ਲੱਗੇ ਨਾ। ਐਂ ਕਰੋ ਭਾਈ, ਗੱਡੀ ਵੰਡ ਲਓ, ਸਿਆਪਾ ਮੁਕਾ ਦਿਓ, ਗੱਡੀ ਰੱਖੋ ਜਿਹੜਾ ਰੱਖਦਾ, ਦੂਜੇ ਨੂੰ ਪੈਸੇ ਦਿਓ।
ਉਹ ਤਾਂ ਭਾਈ ਤੇਰੇ ਨਾਲੋਂ ਵੀ ਕਾਹਲੀ ਹੋਈ ਪਈ ਆ ਰਾਜਵੀਰ ਤਾਂ, ਕਹਿੰਦੀ ਪੰਜ ਲੱਖ ਰੁਪਈਆ ਮੇਰਾ ਧਰ ਦੇਣ ਕਹਿੰਦੀ ਸਵੇਰੇ, ਤੇ ਮੈਂ ਤਾਂ ਕਹਿੰਦੀ ਗੱਡੀ ਨਵੀਂ ਲਿਆ ਕੇ ਨਵੀਂ ਗੱਡੀ 'ਚ ਵਿਆਹ ਜਾਊਂਗੀ।
ਅੱਛਾ, ਪੰਜ ਲੱਖ ਦੀ ਨਵੀਂ ਗੱਡੀ ਆ ਜੂਗੀ ਨਾ?
ਚੱਲ ਭਾਈ ਕੋਲੋਂ ਪਾ ਲਾਂਗੇ
ਦਸ ਦੀ ਤਾਂ ਨਵੀਂ ਨਹੀਂ ਆਈ, ਦਸ ਦੀ ਤਾਂ ਪੁਰਾਣੀ ਲਈ ਸੀ, ਹੁਣ ਉਹ ਪੰਜ ਲੱਖ ਦੀ ਗੱਡੀ ਨਵੀਂ ਲਊਗੀ।
ਨਾ, ਕੋਲੋਂ ਪਾ ਲਾਂਗੇ ਭਾਈ, ਐ ਸਾਡੇ ਕੋਲੇ ਕੀ ਕੁਛ ਹੈ ਹੀ ਨਹੀਂਗਾ।
ਤੇ ਜੇ ਕੁਛ ਹੈਗਾ ਸੀ ਫਿਰ ਉਹਦੇ ਸਾਂਝੀ ਕਰ ਰੱਖੀ, ਮੈਂ ਤਾਂ ਤੁਹਾਨੂੰ ਆਖੀ ਸੀ ਵੀ ਸਾਂਝੀ ਦਾ ਸਿਆਪਾ ਨਾ ਰੱਖੋ ਭਾਈ, ਵੰਡ ਲਓ ਗੱਡੀ। ਉਹ ਤਾਂ ਤਹੀਂ ਨਹੀਂ ਵੰਡਣ ਦਿੱਤੀ, ਜਿੰਨਾ ਚਿਰ ਮੈਂ ਬੈਠੀ ਆ ਉਹਨਾਂ ਚਿਰ ਚਲਾਈ ਜਾਓ ਭਾਈ।
ਨਾ ਫਿਰ ਨਾ ਫਿਰ ਆਪਾਂ ਤਾਂ ਭਾਈ ਕੱਲੀ ਗੱਡੀ ਸਾਂਝੀ ਹੈਗੀ, ਤੇ ਫਿਰ ਲੋਕਾਂ ਤੇ ਵਾਲੀਆਂ ਵਾਲੀਆਂ ਚੀਜ਼ਾਂ ਸਾਂਝੀਆਂ ਪਈਆਂ ਰਹਿੰਦੀਆਂ ਨੇ, ਤੇ ਫਿਰ ਉਹ ਕੀ ਉਹਦੀ ਵੰਡਦੇ ਹੁੰਦੇ ਨੇ।
ਉਹ ਲੋਕ ਲੋਕਾਂ ਦੇ ਮਾਜਨੇ ਹੁੰਦੇ, ਤੁਹਾਡਾ ਮਾਜਨਾ ਨਹੀਂ। ਮੈਂ ਤੈਨੂੰ ਦੱਸਾਂ, ਜਦੋਂ ਮੈਂ ਇਹਨੂੰ ਐ ਕਹਤਾ ਵੀ ਤੂੰ ਤਾਂ ਉਹਦੇ ਪੇਕੀ ਜਾਣਾ ਮਿਆ, ਕੋਈ ਬੇਇੱਜ਼ਤੀ ਨਹੀਂ ਹੁੰਦੀ ਉਹਦੇ ਚ, ਤੂੰ ਬਾਈ ਨੂੰ ਮੋਟਰਸਾਈਕਲ ਤੇ ਲੈ ਜਾ, ਇੱਕ ਜਵਾਕ ਤੇਰਾ ਬਾਹਲਾ ਕਰਦੇ ਆ, ਸਾਡਾ ਲੈ ਜਾਓ ਮੋਟਰਸਾਈਕਲ।
ਨਾ ਅੱਛਾ, ਉਹ ਅਸੀਂ ਤਾਂ ਭਾਈ ਮੋਟਰਸਾਈਕਲ ਲੈ ਜੇ, ਨਿੱਕੇ ਨਿੱਕੇ ਜਵਾਕ ਨੇ ਉਹਦੇ, ਤੇ ਤੁਸੀਂ ਭਾਈ ਮੋਟਰਸਾਈਕਲ ਤੇ ਵਗ ਜਾਓ।
ਨਾ ਫਿਰ ਮੇਰੇ ਤਾਂ ਦੋ ਜਵਾਕ ਨੂੰ ਮੋਟਰਸਾਈਕਲ ਤੇ ਅਸੀਂ ਕਿੱਥੇ ਚੜਾਈਏ? ਜਵਾਕਾਂ ਨੂੰ ਮਗਰ ਲਮਕਾ ਲਗੇ ਮੋਟਰਸਾਈਕਲ ਦੇ।
ਨਾ ਫਿਰ ਭਾਈ ਉਹ ਕੀ ਮੰਗ ਲਵਾਂ ਕਰ, ਤੂੰ ਆਦੇ ਭਰਾ ਨੂੰ ਫੋਨ ਕਰ, ਤੈਨੂੰ ਆ ਕੇ ਲੈ ਜਾਣਗੇ, ਤੂੰ ਨਾਲ ਵਗ ਜੀ ਆਦੇ ਪੇਕਿਆਂ ਦੇ ਵਿਆਹ, ਉਹਨੇ ਕੱਲੀ ਨੇ ਵਿਆਹ ਜਾਣਾ।
ਫਿਰ ਉਹ ਕਰਦੇ ਆਦੇ ਭਰਾ ਨੂੰ ਫੋਨ ਵੀ ਬਾਈ ਮੈਨੂੰ ਆ ਕੇ ਲੈ ਜਾਓ, ਨਹੀਂ ਤਾਂ ਆਦੇ ਪੇਕੀ ਜਾਣੇ, ਮੈਂ ਤਾਂ ਆਦੇ ਭਰਾ ਦੇ ਸਹੁਰੀ ਜਾਣੇ।
ਅੱਛਾ ਭਰਾ ਦੇ ਸਹੁਰੇ, ਅੱਛਾ ਫਿਰ ਤੂੰ ਤਾਂ ਗੱਡੀ ਤੇ ਵਗ ਜੇ, ਉਹ ਮੋਟਰਸਾਈਕਲ ਤੇ ਵਗ ਜੇ, ਕਿਉਂ ਉਹ ਕੀ ਕੋਈ ਛੋਟੇ ਘਰ ਦੀ ਹੈ?
ਤੇ ਫਿਰ ਮੈਂ ਕਦ ਕਹਿੰਦੀ ਆ ਛੋਟੇ ਘਰ ਦੀ ਐ ਕਰੋ ਭਾਈ, ਜੱਬ ਮੁਕਾ ਲਓ ਜਾਂ ਕਹਿ ਤੇਰੀ ਨੂੰਹ ਨੂੰ ਲੈ ਕੇ ਆਵੇ ਬਾਈ ਨੂੰ, ਅਸੀਂ ਤਾਂ ਜੱਬ ਹੀ ਮੁਕਾ ਦੇਣਾ, ਅਸੀਂ ਤਾਂ ਪੈਸੇ ਦੇ ਦਿਆਂਗੇ।
ਮਕਾਓ ਭਾਈ ਜੱਬ ਆ ਵਿਆਹ ਜਾਇਆ ਤੇ ਸਾਡਾ ਭਾਈ ਪੰਜ ਲੱਖ ਰੁਪਈਆ ਧਰ ਦਿਓ, ਅਸੀਂ ਨੀ ਗੱਡੀ ਸਾਂਝੀ ਰੱਖਦੇ।
ਹਾਂ ਨਾ ਨਾ ਕਾਹਨੂੰ ਜਾਣਾ ਅਸੀਂ ਵਿਆਹ, ਜਦੋਂ ਅਸੀਂ ਜਾਣਾ ਹੁੰਦਾ ਉਹ ਤਾਂ ਤੁਸੀਂ ਕਲੇਸ਼ ਪਾ ਕੇ ਖੜ ਜਾ ਕਰੋ, ਆ ਪਾ ਕੇ ਖੜ ਗਈਆਂ ਦੋਨੇ ਜਾਣੀਆਂ।
ਅਸੀਂ ਅਸੀਂ ਨੀ ਭਾਈ ਕਲੇਸ਼ ਪਾਉਂਦੇ, ਕਲੇਸ਼ ਪਾਉਣੀ ਤੂੰ ਤਾਂ ਰਾਜਵੀਰ ਦਾ ਕਿਤੇ ਦੋ ਸਾਲਾਂ ਤੋਂ ਤਿੰਨ ਸਾਲਾਂ ਤੋਂ ਵਿਆਹ ਹੁੰਦਾ।
ਹਾਂ ਕਲੇਸ਼ਣ ਤਾਂ ਤੂੰ ਹੀ ਐ, ਜੇ ਤੂੰ ਕਲੇਸ਼ ਪਾਉਂਦੀ ਸੀ ਤਾਂ ਹੀ ਤਾਂ ਅੱਡ ਹੋਇਆ, ਨਹੀਂ ਅੱਡ ਕਿਉਂ ਹੁੰਦੇ?
ਅੱਛਾ, ਮੇਰੇ ਪੈਸੇ ਮਾਰੇ ਅੱਡ ਹੋਇਆ
ਆਹੋ ਉਂਗਲਾਂ ਲਾ ਲਾ ਤਹੀਂ ਪਹਿਲਾਂ ਅੱਡ ਕਰਾਈਆਂ ਆ, ਹੁਣ ਗੱਡੀ ਦਾ ਵੀ ਤਹੀਂ ਉਂਗਲ ਲਾ ਕੇ ਤੋਰੀ ਆ ਉਹਨੇ ਵੀ ਐਂ ਕਰ ਗੱਡੀ ਲੈ ਕੇ ਆਵੇ, ਊਂ ਤਾਂ ਉਹ ਬੱਸ ਤੇ ਜਾਂਦੀ ਐ ਪੇਕੀ, ਤੇ ਜੇ ਵਿਆਹ ਵਗ ਜੂ ਫਿਰ
ਨਾ ਤੈਨੂੰ ਤਾਂ ਭਾਈ ਰੋਜ਼ ਹੀ ਵਿਆਹ ਤਿਉਹਾਰ ਆਏ ਰਹਿੰਦੇ, ਤੂੰ ਤਾਂ ਰੋਜ਼ ਗੱਡੀ ਤੇ ਚੜ ਕੇ ਵਗ ਜਾਂਦੀ ਆ। ਉਹਨੂੰ ਮਸਾਂ ਭਰਾ ਦਾ ਵਿਆਹ ਹੁਣ ਆਇਆ ਪੰਜ ਸਾਲਾਂ ਤੋਂ, ਤੂੰ ਹੁਣ ਵੀ ਰੋਈ ਜਾਂਦੀ ਆ।
ਨਾ ਫਿਰ ਤੂੰ ਮੇਰੇ ਤੇ ਲੱਗਦੀ ਐ ਬੇਬੇ। ਜੇ ਅਸੀਂ ਲੈ ਕੇ ਜਾਂਦੇ ਆ ਗੱਡੀ, ਅਸੀਂ ਤੇਲ ਪਾ ਕੇ ਚਲਾਉਂਦੇ ਆ, ਅਸੀਂ ਕਿਹੜਾ ਪਾਣੀ ਤੇ ਚਲਾਉਂਦੇ ਆ?
ਨਾ ਫਿਰ ਭਾਈ ਉਹ ਕੀ ਪਾਣੀ ਤੇ ਚਲਾਉਂਦੇ ਨੇ, ਉਹ ਵੀ ਉਹ ਵੀ ਤੇਲ ਪਵਾਉਂਦੇ ਨੇ।
ਭਾਈ ਸਾਡੀ ਤਾਂ ਟੈਂਕੀ ਫੁੱਲ ਕਰਾਈ ਪਈ ਐ, ਟੈਂਕੀ ਭਰਾ ਲਿਆ ਏ, ਅਸੀਂ ਤਾਂ ਤੜਕੇ ਜਾਣਾ, ਜੇ ਅਸੀਂ ਨਾ ਜਾਣਾ ਹੁੰਦਾ ਲੈ ਜਾਂਦੀਆਂ ਗੱਡੀ।
ਕੋਈ ਨਾ ਭਾਈ ਉਹ ਵੀ ਫੁੱਲੀ ਕਰਾ ਕੇ ਲੈ ਕੇ ਜਾਓ ਕਰਨਗੇ, ਕੋਈ ਖਾਲੀ ਨਹੀਂ ਖੜਾ ਕੇ ਜਾਂਦੇ।
ਕੋਈ ਨਹੀਂ, ਹੁਣ ਤਾਂ ਮੈਂ ਭਾਵੇਂ ਊਂ ਜੇ ਨਾ ਜਾਣਾ ਹੁੰਦਾ ਭਾਵੇਂ ਮੈਂ ਕਹਿ ਵੀ ਦਿੰਦੀ ਵੀ ਚੱਲ ਮੇਰਾ ਭਰਾ ਲੈ ਜੇ ਆ ਕੇ, ਮੈਂ ਇਹਨਾਂ ਨੂੰ ਦੇ ਦਿਆਂ ਗੱਡੀ। ਹੁਣ ਜਦੋਂ ਇੰਨਾ ਕਲੇਸ਼ ਪਾ ਕੇ ਬਹਿ ਗਈਆਂ ਨਾ, ਹੁਣ ਮੈਂ ਗੱਡੀ ਤਾਂ ਕਿਸੇ ਕੀਮਤ ਤੇ ਨਹੀਂ ਦਿੰਦੀ, ਭਾਵੇਂ ਇਹਨਾਂ ਨੂੰ ਪੈਸੇ ਦੇਣੇ ਪੈ ਜਾਣ, ਕਿਤੋਂ ਮਰਜ਼ੀ ਦੇਈਏ, ਪੰਜ ਲੱਖ ਰੁਪਈਆ ਦੇਵਾਂਗੇ ਨਾ, ਜਣੇ ਹੀ ਵੱਢਾਂਗੇ।
ਮੈਨੂੰ ਸਭ ਪਤਾ ਇਹਦੀਆਂ ਕਰਤੂਤਾਂ ਦਾ, ਵਿਆਹ ਬੂ ਤਾਂ ਇਹਨੇ ਕਿਤੇ ਨਹੀਂ ਜਾਣਾ, ਐ ਨਹੀਂ ਪਤਾ ਊਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਿਤਾ ਹੋਵੇ।
ਜੱਬ ਹੋ ਗਿਆ ਭਾਈ ਸਾਂਝੀ ਚੀਜ਼ ਦਾ ਤਾਂ ਕਿੱਥੋਂ ਪੰਗਾ ਕਰਿਆ ਸਾਂਝੀ ਗੱਡੀ ਰੱਖ ਕੇ। ਉਹ ਤਾਂ ਭਾਈ ਜਾਊਂਗੀ ਕਹਿੰਦੀ, ਮੈਨੂੰ ਤਾਂ ਪ੍ਰੋਗਰਾਮ ਕਹਿੰਦੀ ਉਹਦੇ ਇੱਕੇ ਦਿਨ ਦਾ ਹੀ ਹੈ।
ਤੇ ਬਾਈ ਗਰਲਾਲ ਕੀ ਕਹਿੰਦਾ?
ਉਹ ਤਾਂ ਕਹਿੰਦਾ ਪਤਾ ਭਾਈ ਮੈਨੂੰ ਕਹਿੰਦਾ ਕਿ ਵੀ ਕੋਈ ਸਾਨੂੰ ਤਾਂ ਵਿਆਹ ਨਹੀਂ ਆਇਆ, ਸਾਨੂੰ ਕੋਈ ਵਿਆਹ ਨਹੀਂ ਆਇਆ, ਕੋਈ ਸਾਨੂੰ ਤਾਂ ਕਾਰਡ ਨਹੀਂ ਆਇਆ।
ਮੈਨੂੰ ਪਹਿਲਾਂ ਪਤਾ ਸੀ ਇਹਨਾਂ ਦੋਨਾਂ ਦੀ ਚਾਲ ਐ, ਇਹਨਾਂ ਨੂੰ ਕੋਈ ਵਿਆਹ ਨਹੀਂ ਆਇਆ, ਉਹੀ ਤੁਰ ਜਾਂਦੀ ਐ ਮੂੰਹ ਚੱਕ ਕੇ।
ਤੇ ਫੇਰ ਭਾਈ ਉਹਨੂੰ ਪੁੱਛਣ ਵਗ ਗਿਆ ਤੇ ਉਹਨੂੰ ਕਹਿੰਦੀ ਹਾਂ ਆਪਾਂ ਤਾਂ ਕਹਿੰਦੀ ਕਾਲ ਤੂੰ ਤਾਂ ਘਰੇ ਨਹੀਂ ਸੀ, ਕਹਿੰਦੀ ਮਗਰੋਂ ਤੈਨੂੰ ਤਾਂ ਪਤਾ ਹੀ ਨਹੀਂ ਕਹਿੰਦੀ ਆਪਣੇ ਵਿਆਹ ਇਹਦਾ ਕਾਰਡ ਆਏ ਦਾ।
ਅੱਛਾ ਚੱਲ ਕੋਈ ਨਹੀਂ, ਮੈਂ ਤੋਰਦੀ ਆ ਇਹਨੂੰ ਤੜਕੇ ਪ੍ਰੋਗਰਾਮ ਤੇ।
ਹਾਂ
ਆਪਦਾ ਮੇਰਾ ਭਾਵੇਂ ਭਰਾ ਦਾ ਵਿਆਹ ਕੈਂਸਲ ਹੋ ਜੇ, ਪਰ ਇਹਨਾਂ ਨੂੰ ਨਹੀਂ ਜਾਣ ਦਿੰਦੀ ਮੈਂ ਗੱਡੀ ਤੇ।
ਗਰਲਾਲ ਤਾਂ ਕਹਿੰਦਾ ਕਹਿੰਦਾ ਮੈਂ ਤਾਂ ਕਹਿੰਦਾ ਗੱਡੀ ਜਮਾ ਤਾਰੀਆਂ ਉਹ ਕਰੀ ਪਈ ਆ ਤੇਲ ਦੀ, ਕਹਿੰਦਾ ਲਵਾ ਕੇ ਲਿਆ, ਕਹਿੰਦਾ ਮੈਂ ਤਾਂ ਕਹਿੰਦਾ ਗੱਡੀ ਕਿਤੇ ਲੈ ਕੇ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਮੋਟਰਸਾਈਕਲ ਤੇ ਜਾਣਾ ਹੈ।
ਕਾਹਨੂੰ ਜਾਂਦੇ ਆ ਮੋਟਰਸਾਈਕਲ ਤੇ ਬੇਬੇ? ਜੇ ਮਾੜਾ ਜਿਹਾ ਮਾਨਸਾ ਜਾਣਾ ਤਾਂ ਵੀ ਗੱਡੀ ਤੇ, ਡਾਕਟਰ ਦੇ ਜਾਣਾ ਤਾਂ ਵੀ ਗੱਡੀ ਤੇ, ਆ ਇੱਧਰ ਉੱਧਰ ਸਬਜ਼ੀ ਸੁਬਜ਼ੀ ਲੈਣ ਵੀ ਗੱਡੀ ਤੋਂ ਬਿਨਾਂ ਨਹੀਂ ਜਾਂਦੇ ਹੈਗੇ ਸਾਰਾ ਦਿਨ।
ਪਤਾ ਨਹੀਂ ਭਾਈ ਉਹ ਤਾਂ ਕਹਿੰਦੀ ਜੇ ਬਾਹਲਾ ਕਰਦੇ ਹੋ ਆਦੀ, ਮੈਂ ਤਾਂ ਕਹਿੰਦੀ ਤੁਹਾਨੂੰ ਪੰਜ ਲੱਖ ਰੁਪਈਆ ਦੇਊਂਗੀ ਤੇ ਕਹਿੰਦੀ ਆਪਦੀ ਗੱਡੀ ਲੈ ਲਿਓ। ਕਹਿੰਦੀ
ਨਾ ਬੇਬੇ, ਆਪ ਸਾਰਾ ਦਿਨ ਗੱਡੀ ਲਈ ਫਿਰਦੇ ਰਹਿੰਦੇ ਆ, ਮੈਂ ਤਾਂ ਕਿਸੇ ਗੱਲ ਦਾ ਗਿਲਾ ਨਹੀਂ ਕਰਿਆ। ਇਹ ਕਿਉਂ ਮੱਚ ਗਈ ਵੀ ਮੈਂ ਆਪਦੇ ਭਰਾ ਦੇ ਵਿਆਹ ਗੱਡੀ ਤੇ ਕਿਉਂ ਵਗ ਜਾਂ?
ਮੈਂ ਬਥੇਰੀਆਂ ਸੁਣਾ ਕੇ ਆਈ ਹਾਂ, ਮੈਂ ਕਿਹਾ ਉਹਨੂੰ ਤਾਂ ਮੈਂ ਕਿਹਾ ਪੰਜ ਸਾਲ ਤੋਂ ਵਿਆਹ ਆ ਉਹਦੇ ਭਰਾ ਦਾ, ਤੇ ਤੂੰ ਮੈਂ ਕਿਹਾ ਉਹਦੀਆਂ ਸਕੀਨਾਂ 'ਚ ਰੋਜ਼ ਹੀ ਵਿਆਹ ਜਾਂਦੀ ਆ, ਹੁਣ ਤੱਕ ਤਾਂ ਸਰੀਕਾ ਕਰਿਆ ਨਹੀਂ।
ਹਾਂ ਇਹ ਨਾ ਸਿੱਧੀ ਮੈਨੂੰ ਪਤਾ ਲੱਗੀਆਂ ਤੇ ਇਹਦੀਆਂ ਚਲਾਕੀਆਂ ਤੇ ਹੁਸ਼ਿਆਰੀਆਂ ਤੇ ਮੇਰੇ ਤੇ ਲੱਗਦੀ ਐ ਬੇਬੇ। ਤੇ ਹੁਣ ਤੂੰ ਨਾ ਵਿੱਚ ਨਾ ਹੀ ਗੱਲ ਦੇ ਬਾਹਲਾ, ਹੁਣ ਤੈਨੂੰ ਵੀ ਪਤਾ ਲੱਗ ਗਿਆ ਵੀ ਕਸੂਰ ਕਿਹਦੇ ਚ ਆ ਤੇ ਕਿਹਦੇ ਚ ਨਹੀਂ।
ਕਸੂਰ ਤਾਂ ਭਾਈ ਹੁਣ ਮੈਂ ਕੀ ਕਰਾਂ, ਮੈਂ ਤਾਂ ਉਹਨਾਂ 'ਚ ਵੀ ਕਸੂਰ ਉਹੀ ਗੱਲ ਵਾਂਗੂ ਸਮਝਦੀ ਆ, ਸਗੋਂ ਸਾਨੂੰ ਵਿਚਾਰ ਭਾਈ ਮੈਂ ਫਸ ਗਈ। ਮੈਂ ਤੈਨੂੰ ਉਹਦੇ ਆਖਿਆ ਨਹੀਂ ਵੀ ਗੱਡੀ ਆਪਾਂ ਸਾਂਝੀ ਨਾ ਰੱਖੋ ਭਾਈ।
ਇਹ ਤਾਂ ਮੈਥੋਂ ਗਲਤੀ ਹੋਣੀ ਸੀ ਜਿਹੜੀ ਹੋ ਗਈ ਬੇਬੇ, ਚੱਲ ਕੋਈ ਨਹੀਂ, ਤੁਰਨ ਦੇ ਤੜਕੇ ਇਹਨਾਂ ਨੂੰ।
ਤੜਕੇ ਕੀ, ਮੈਂ ਹੁਣੇ ਕਹਿਣੀ ਆ ਵੀ ਪੰਜ ਲੱਖ ਰੁਪਇਆ ਧਰੋ ਤੇ ਗੱਡੀ ਲੈ ਕੇ ਜਾਓ। ਉਹਨਾਂ ਚਿਰ ਮੈਂ ਗੱਡੀ ਨਹੀਂ ਲੈ
ਉਹ ਤਾਂ ਕਹਿੰਦੀ ਵਿਆਹਾਂ ਆ ਕੇ ਦੇਵਾਂਗੇ, ਕਹਿੰਦੀ ਪੰਜ ਲੱਖ ਰੁਪਈਆ, ਅੱਜੇ ਨਹੀਂ ਕਹਿੰਦੀ ਅਸੀਂ ਤੁਹਾਨੂੰ ਦਿੰਦੇ।
ਨਾ। ਵਿਆਹੋਂ ਆ ਕੇ ਅਸੀਂ ਕੀ ਪੰਜ ਲੱਖ ਰੁਪਇਆ ਸਿਰ 'ਚ ਮਾਰਨਾ? ਸਾਨੂੰ ਨਹੀਂ ਲੋੜ ਪੰਜ ਲੱਖ ਰੁਪਏ ਦੀ ਐ। ਮੈਂ ਤਾਂ ਤੁਰਤ ਪੈਰ ਲਊਂਗੀ।
ਚੱਲ ਭਾਈ ਫਿਰ, ਚੱਲ ਭਾਈ ਫਿਰ ਵਗ ਜਾ। ਪੁੱਛਿਆ ਨਹੀਂ ਭਾਈ, ਮੈਂ ਤਾਂ ਚਾਬੀ ਫੜਾਓ, ਮੈਂ ਗੱਡੀ ਨਹੀਂ ਕੱਢਣ ਦਿੰਦੀ।
ਹਾਂ, ਵਿਆਹ ਤੋਂ ਆ ਕੇ ਕਹ ਅਸੀਂ ਦੇ ਦਾਂਗੇ ਤੈਨੂੰ ਗੱਡੀ, ਇੱਧਰ ਲਿਆਵਾਂਗੇ ਆਪਾਂ
ਤੇ ਫਿਰ ਹੁਣ ਤੂੰ ਜਾ ਕੇ ਆਵੇਂ ਕਿ ਮੈਂ ਜਾ ਕੇ ਆਵਾਂ?
ਹਰਪ੍ਰੀਤ ਕੋਲੇ। ਮੈਨੂੰ ਜਾਣ ਦੇ ਬੇਬੇ, ਮੈਨੂੰ ਜਾਣ ਦੇ, ਤੂੰ ਜਾ ਕਰੇ।
ਹਾਂ, ਤੂੰ ਜਾ ਕੇ ਆ, ਆਖ ਮੈਨੂੰ ਚਾਬੀ ਫੜਾ। ਚੰਗਾ, ਮੈਂ ਕੰਮ ਕਰਦੀ ਆ, ਤੂੰ ਜਾ।
ਬੰਦਿਆਂ ਵਾਂਗੂ ਗੱਲ ਕਰੇ ਤੂੰ ਤਾਂ ਇਹ ਲੋਟ ਨਹੀਂ ਆਉਂਦੀ, ਇਹਦੇ ਨਾਲ ਤਾਂ ਉਵੇਂ ਗੱਲ ਕਰਨੀ ਪਊਗੀ ਜਿਵੇਂ ਇਹ ਕਰਦੀ ਅਗਲੇ ਨਾਲ।
ਪੁੱਛ ਲੈ ਭਾਈ, ਮੈਂ ਤਾਂ ਭਾਈ ਸੌਂਕਾ ਸਿਰ ਦੁਖਣ ਲੱਗ ਗਿਆ ਮੇਰਾ ਤਾਂ, ਰਾਜਵੀਰ ਬੋਲਦੀ ਦਾ ਦੋਨਾਂ ਨਾਲ ਮੇਰਾ ਤਾਂ ਖੋਖਰਾ ਦਿਮਾਗ ਹੋ ਗਿਆ।
ਮੈਂ ਜੇ ਬੋਲਾਂ ਨਾ ਤਾਂ ਨਾ ਹੀ ਬੋਲਾਂ। ਹੁਣ ਮੈਂ ਜਾ ਕੇ ਕਹਿਨੀ ਆ ਹਰਪ੍ਰੀਤ ਨੂੰ, ਤੜਕੇ ਤੁਰਨ ਵੇਲੇ ਬਾਹਰ ਚ ਪੰਚਾਇਤ ਕਰਾਉਂ ਮੈਂ ਤਾਂ ਤੜਕੇ ਤੁਰ- ਤੁਰਤ ਪੈਰ ਗੱਡੀ ਦਾ ਨਿਬੇੜਾ ਕਰਾ ਕੇ ਨਾ ਫੇਰ ਜਾਣ ਦੇਊਂਗੀ।
ਚੱਲ ਚੱਲ ਕੇ ਕੋਲੇ ਜਾਣਗੇ ਨਾ ਫਿਰ, ਨਾ ਭਾਈ ਉਹਨਾਂ ਨੂੰ ਗੱਡੀ ਜਾਣ ਦੇ, ਨਾ ਤੂੰ ਆਪ ਜਾ, ਆਪਾਂ ਤਾਂ ਮੰਗ ਕੇ ਵਗ ਜੀ।
ਨਾ ਮੈਂ ਆਪ ਲੈ ਕੇ ਜਾਵਾਂ। ਠੀਕ ਆ ਬੇਬੇ, ਚੰਗਾ, ਮੈਂ ਜਾ ਕੇ ਆਉਣੀ ਆ ਇਹਦੇ ਕੋਲੇ।